ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸਵਾਮੀ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰੂ ਜੀ ਨੇ ਸੰਸਾਰ ਨੂੰ ਵੱਡੀ ਮੱਤ ਦੇਣਾ ਕੀਤੀ ਹੈ। ਖਾਲਸਾ ਜੀ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੀ, ਮਹਾਰਾਜ ਦੇ ਪਿਆਰ ਦੀ ਚਾਹਤ ਲੱਗਦੀ ਹੈ, ਉਹਨਾਂ ਨੂੰ ਵੱਡੀਆਂ ਮੱਤਾਂ ਆਉਂਦੀਆਂ। ਮੱਤ ਕਿਹੜੀ ਹੈ ਖਾਲਸਾ ਜੀ? ਜਿਸ ਨਾਲ ਪਰਮੇਸ਼ਰ ਵਾਹਿਗੁਰੂ ਵਸ ਆ ਜਾਵੇ, ਜਿਹਦੇ ਨਾਲ ਅਸੀਂ ਵਾਹਿਗੁਰੂ ਜੀ ਨੂੰ ਭਾ ਜਾਈਏ। ਅਸਲੀ ਮੱਤ ਬੰਦੇ ਦੀ ਉਹੀ ਹੈ। ਸੰਸਾਰ ਵਿੱਚ ਬਹੁਤਾ ਪੜ੍ਹਿਆ ਲਿਖਿਆ ਬੰਦਾ ਵੀ ਮੱਤ ਵਾਲਾ ਨਹੀਂ ਹੁੰਦਾ। ਮੱਤ ਆਉਣੀ ਸਤਿਗੁਰੂ ਜੀ ਦਾ ਪਿਆਰ ਆਉਣਾ, ਸਤਿਗੁਰੂ ਜੀ ਦੇ ਬਚਨਾਂ ਨੂੰ ਕਮਾਉਣਾ, ਸਤਿਗੁਰੂ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਤੇ ਉਸ ਮੱਤ ਨਾਲ ਪਰਮੇਸ਼ਰ ਵਾਹਿਗੁਰੂ ਜੀ ਯਾਦ ਵਿੱਚ ਰੰਗੇ ਰਹਿਣਾ, ਹਮੇਸ਼ਾ ਉਸ ਵਾਹਿਗੁਰੂ ਨੂੰ ਚੇਤੇ ਰੱਖਣਾ, ਸੁਰਤੀ ਬਿਰਤੀ ਵਿੱਚ ਯਾਦ ਰੱਖਣਾ, ਇਹ ਚੰਗੀ ਮੱਤ ਹੈ। ਅਸਲੀ ਮੱਤ ਇਹੀ ਹੈ ਖਾਲਸਾ ਜੀ। ਚੰਗੇ ਪੈਸੇ ਕਮਾਉਣੇ, ਚੰਗੇ ਘਰ ਬਾਰ ਬਣਾ ਲੈਣੇ, ਚੰਗਾ ਕੁਝ ਕਰ ਲੈਣਾ ਤੇ ਜਿਹੜੀ ਪਰਮੇਸ਼ਰ ਵਾਲੀ ਖੇਡ ਹੈ ਉਹ ਕਿਣਕਾ ਮਾਤਰ ਵੀ ਵਿੱਚ ਨਾ ਆਈ ਤੇ ਉਹਨੂੰ ਚੰਗੀ ਮੱਤ ਨਹੀਂ ਕਿਹਾ ਜਾਂਦਾ। ਸੋ ਖਾਲਸਾ ਜੀ, ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਨੇ ਸਾਨੂੰ ਮੱਤ ਦੇਣਾ ਕੀਤੀ ਹੈ ਕਿ ਭਾਈ ਤੈਨੂੰ ਮਹਾਰਾਜ ਨੇ ਕੀ ਕਰਨ ਵਾਸਤੇ ਭੇਜਿਆ ਸੀ, ਤੂੰ ਕੀ ਕੀਤਾ ਤੇ ਤੂੰ ਹੁਣ ਕੀ ਕਰ ਰਿਹਾ ਤੇ ਤੇਰੇ ਇਹ ਕੀਤੇ ਦਾ ਫਲ ਤੈਨੂੰ ਕੀ ਪ੍ਰਾਪਤ ਹੋਵੇਗਾ। ਇਹ ਸਾਰਾ ਕੁਝ ਮਹਾਰਾਜ ਜੀ ਨੇ ਬਾਣੀ ਵਿੱਚ ਸਾਨੂੰ ਦੱਸਣਾ ਕੀਤਾ ਕਿ ਜੇ ਇਹ ਸੰਸਾਰ ਵਿੱਚ ਸੇਵਾ ਨਾ ਕੀਤੀ, ਅਮਲ ਚੰਗੇ ਨਾ ਕੀਤੇ, ਮਹਾਰਾਜ ਦੀ ਬਾਣੀ ਦਾ ਜਾਪ ਨਹੀਂ ਕੀਤਾ, ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਸੰਸਾਰ ਦੇ ਵਿੱਚ ਪਰਮੇਸ਼ਰ ਦੀ ਰਜ਼ਾ ਵਿੱਚ ਨਹੀਂ ਰਹਿ ਕੇ ਜਿਉਇਆ, ਤੇ ਫਿਰ ਅੱਗੇ ਜਾ ਕੇ ਮਹਾਰਾਜ ਕਹਿੰਦੇ ਕੁੱਟ ਪੈਂਦੀ ਹੈ, ਜਮਾਂ ਦੀ ਮਾਰ ਪੈਂਦੀ ਹੈ, ਅਨੇਕ ਪ੍ਰਕਾਰ ਦੇ ਦੁੱਖ ਸਹਿਣੇ ਪੈਂਦੇ ਸੰਸਾਰ ਦੇ ਵਿੱਚ। ਖਾਲਸਾ ਜੀ, ਸਾਨੂੰ ਛੋਟਾ ਮੋਟਾ ਦੁੱਖ ਵੀ ਆ ਜਾਵੇ ਨਾ ਘਰ ਪਰਿਵਾਰ ਵਿੱਚ ਰਹਿੰਦਿਆਂ, ਤੇ ਆਪਾਂ ਕਿੰਨੇ ਦੁਖੀ ਹੁੰਦੇ ਹਾਂ, ਸਾਡੀ ਰੂਹ ਸਾਡੀ ਆਤਮਾ ਕਿੰਨੀ ਦੁਖੀ ਹੁੰਦੀ ਹੈ। ਤੇ ਖਾਲਸਾ ਜੀ, ਇਹ ਤੋਂ ਕਰੋੜਾਂ ਗੁਣਾ ਵੱਡੇ ਰੋਗ ਦੁੱਖ ਨੇ ਅੱਗੇ, ਜਦੋਂ ਜਮਦੂਤ ਮਾਰਦੇ ਨੇ ਉਹ ਦੁੱਖ ਸਹਿਣ ਨਹੀਂ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕੋਈ ਤੈਨੂੰ ਬਚਾਉਣ ਵਾਲਾ ਨਹੀਂ ਹੋਊਗਾ, ਸਿਰਫ ਵਾਹਿਗੁਰੂ ਇੱਕ ਹੈ ਜਿਹਨੂੰ ਯਾਦ ਕਰੇਗਾ, ਯਾਦ ਰੱਖੇਗਾ, ਉਹੀ ਤੇਰਾ ਮਿੱਤਰ ਬਣੇਗਾ। ਖਾਲਸਾ ਜੀ, ਸੰਸਾਰ ਵਿੱਚ ਵੀ ਵਿਚਰਦੇ ਹਾਂ, ਜੇ ਅਸੀਂ ਕਿਸੇ ਬੰਦੇ ਨਾਲ ਮਿੱਤਰਤਾਈ ਰੱਖੀਏ, ਉਹਦੇ ਦੁੱਖ ਸੁੱਖ ਵਿੱਚ ਸ਼ਰੀਕ ਬਣੀਏ, ਸਹਾਈ ਹੋਈਏ, ਉਹਨੂੰ ਲੋੜ ਹੈ ਤਾਂ ਉਹਦੇ ਨਾਲ ਖੜੀਏ, ਸਦਾ ਉਹਨੂੰ ਬੁਲਾਈਏ, ਸਦਾ ਉਹਦਾ ਆਦਰ ਮਾਣ ਕਰੀਏ, ਤੇ ਖਾਲਸਾ ਜੀ ਔਖੇ ਵੇਲੇ ਵੀ ਉਹ ਖੜਦਾ। ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਉਹਨੂੰ ਤਾਂ ਸਾਡੀ ਕਿਸੇ ਪ੍ਰਕਾਰ ਲੋੜ ਨਹੀਂ, ਪਰ ਸਾਨੂੰ ਲੋੜ ਹੈ ਅਸੀਂ ਹਮੇਸ਼ਾ ਉਹਨੂੰ ਜੇ ਯਾਦ ਰੱਖੀਏ, ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹੀਏ, ਜਾਪ ਅਭਿਆਸ ਕਰੀਏ, ਭਜਨ ਬੰਦਗੀ ਕਰੀਏ, ਤੇ ਸਤਿਗੁਰ ਦੀ ਕਿਰਪਾ ਸਦਕਾ ਫਿਰ ਚੰਗੇ ਗੁਣ ਹਿਰਦੇ ਵਿੱਚ ਪੈਦਾ ਹੁੰਦੇ ਤੇ ਉਹ ਗੁਣਾਂ ਕਰਕੇ ਪਰਮੇਸ਼ਰ ਨਾਲ ਸਾਂਝ ਬਣਦੀ। ਤੇ ਜਦੋਂ ਵਾਹਿਗੁਰੂ ਜੀ ਨਾਲ ਸਾਂਝ ਬਣ ਜਾਂਦੀ ਹੈ ਫਿਰ ਹਰ ਹਰ ਪ੍ਰਕਾਰ ਮਹਾਰਾਜ ਰੱਖਿਆ ਕਰਦਾ ਹੈ। ਲੋਕ ਵਿੱਚ ਵੀ ਸਤਿਗੁਰੂ ਜੀ ਸੁੱਖ ਦਿੰਦੇ ਨੇ, ਚੰਗੇ ਰਿਜ਼ਕ ਦਿੰਦੇ ਨੇ, ਧੀ ਪੁੱਤਰ ਚੰਗੀ ਮੱਤ ਵਾਲੇ ਦਿੰਦੇ ਨੇ, ਤੇ ਜਦੋਂ ਪਰਲੋਕ ਬੰਦਾ ਜਾਂਦਾ ਉਹ ਰਸਤੇ ਵਿੱਚ ਵੀ ਵਾਹਿਗੁਰੂ ਜੀ ਸਹਾਈ ਹੁੰਦੇ ਨੇ। ਮਹਾਰਾਜ ਕਦੇ ਛੱਡ ਕੇ ਨਹੀਂ ਜਾਂਦਾ। ਸੰਸਾਰ ਦੇ ਲੋਕ ਸੰਸਾਰ ਦੀ ਜੋ ਮਿੱਤਰਤਾਈ ਹੈ, ਸੰਸਾਰ ਦਾ ਜੋ ਸਾਕ ਸੰਬੰਧ ਹੈ ਖਾਲਸਾ ਜੀ, ਉਹ ਸੰਸਾਰ ਤੱਕ ਹੀ ਖਤਮ ਹੋ ਜਾਵੇਗਾ। ਪਰਲੋਕ ਵਿੱਚ ਕੋਈ ਪਰਮੇਸ਼ਰ ਤੋਂ ਬਿਨਾਂ ਰੱਖਿਆ ਕਰਨ ਵਾਲਾ ਨਹੀਂ। ਇਸ ਕਰਕੇ ਜਿਹੜੀ ਅਸਲੀ ਮਿੱਤਰਤਾਈ ਹੈ, ਅਸਲਾ ਸਾਕ ਹੈ, ਅਸਲਾ ਸੰਬੰਧ ਹੈ, ਜਿਹੜਾ ਅਸਲ ਜਿਹੜਾ ਜਿਹਨੂੰ ਅਸੀਂ ਖਾਲਸ ਕਹਿੰਦੇ ਹਾਂ, ਖਾਲਸ ਜਿਹੜਾ ਸਾਕ ਸੰਬੰਧ ਹੈ, ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਹੀ ਸੋਭਦਾ, ਕਿਉਂਕਿ ਉਹਨਾਂ ਤੋਂ ਬਿਨਾਂ ਕੋਈ ਰੱਖਿਆ ਕਰਨ ਵਾਲਾ ਨਹੀਂ, ਗੁਰੂ ਤੋਂ ਬਿਨਾਂ ਕੋਈ ਰੱਖਣ ਵਾਲਾ ਨਹੀਂ। ਖਾਲਸਾ ਜੀ, ਹਮੇਸ਼ਾ ਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਦਾ ਅਭਿਆਸ ਕਰਨਾ ਚਾਹੀਦਾ ਹੈ, ਸਤਿਗੁਰ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਸਤਿਗੁਰ ਜੀ ਨਾਲ ਜਦੋਂ ਸਾਂਝ ਬਣਦੀ ਹੈ ਖਾਲਸਾ ਜੀ, ਉਸ ਵੇਲੇ ਵਾਹਿਗੁਰੂ ਜੀ ਆਪਣੇ ਗੁਪਤ ਜਿਹੜਾ ਪਸਾਰਾ ਸੰਸਾਰ ਦੇ ਉੱਤੇ ਸਾਰਿਆਂ ਦੇ ਦਰਸ਼ਨ ਕਰਵਾ ਦਿੰਦਾ। ਘਟ ਘਟ ਵਿੱਚ, ਮਿੱਟੀ ਦੇ ਕਣ ਕਣ ਵਿੱਚ ਵਾਹਿਗੁਰੂ ਵਸਿਆ ਹੋਇਆ ਸਾਰਾ ਕੁਝ ਨਜ਼ਰ ਆ ਜਾਂਦਾ ਜੇ ਮਹਾਰਾਜ ਦਾ ਨਾਮ ਜਪਾਂਗੇ। ਖਾਲਸਾ ਜੀ, ਜਿਨ੍ਹਾਂ ਦੇ ਘਰਾਂ ਵਿੱਚ ਵੇਖੋ ਅੱਜ ਦੁੱਖ ਕਲੇਸ਼ ਕਿੱਦਾਂ ਡੇਰੇ ਲਾ ਕੇ ਬੈਠੇ ਹੋਏ ਨੇ, ਕੋਈ ਸੌ ਦੇ ਵਿੱਚ ਇੱਕ ਹੋਵੇਗਾ ਜਿਹੜਾ ਸੁਖੀ ਹੋਵੇਗਾ, ਨਹੀਂ ਤਾਂ ਸਾਰੇ ਹੀ ਦੁਖੀ ਨੇ। ਬਾਣੀ ਪੜ੍ਹਨ ਵਾਲੇ ਵੀ ਦੁਖੀ ਨੇ, ਕਿਉਂਕਿ ਖਾਲਸਾ ਜੀ ਪ੍ਰਭਾਵ ਇਹੋ ਜਿਹਾ ਸੰਸਾਰ ਤੇ ਹੋ ਗਿਆ। ਜਿਸ ਵੇਲੇ ਸੰਸਾਰ ਦੇ ਮਾੜਾ ਪ੍ਰਭਾਵ ਜ਼ਿਆਦਾ ਜ਼ੋਰ ਤੇ ਹੁੰਦਾ ਹੈ, ਉਸ ਵੇਲੇ ਦੁੱਖ ਜ਼ਿਆਦਾ ਆਉਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਿੰਨਾਂ ਨੇ ਦੱਸਣਾ ਕੀਤਾ ਸੀ ਕਿ ਮੂਲ ਮੰਤਰ ਦਾ ਭਾਈ ਅਭਿਆਸ ਕਰਿਓ, ਗੁਰ ਮੰਤਰ ਦਾ ਅਭਿਆਸ ਕਰਿਓ। ਖਾਲਸਾ ਜੀ, ਬੇਸ਼ੱਕ ਤੁਸੀਂ ਬਾਣੀ ਪੜ੍ਹਦੇ ਹੋ, ਬਾਣੀ ਵੀ ਉਹੀ ਰੂਪ ਹੈ, ਸਿਮਰਨ ਰੂਪ ਹੀ ਹੈ, ਪਰ ਕੋਸ਼ਿਸ਼ ਕਰਿਆ ਕਰੋ ਕੋਈ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਕੋਈ ਅੱਧਾ ਘੰਟਾ ਮੂਲ ਮੰਤਰ ਦਾ ਅਭਿਆਸ ਕਰੋ, ਗੁਰ ਮੰਤਰ ਦਾ ਅਭਿਆਸ ਕਰੋ, ਕਿਉਂਕਿ ਖਾਲਸਾ ਜੀ ਗੁਰ ਮੰਤਰ ਵਿੱਚ ਐਡੀਆਂ ਬਰਕਤਾਂ ਨੇ, ਜਿਹੜਾ ਕੋਈ ਇਹਦਾ ਅਭਿਆਸੀ ਬਣਦਾ ਸਤਿਗੁਰੂ ਉਹਦੇ ਕਾਜ ਸਵਾਰ ਦਿੰਦੇ ਨੇ। ਮਹਾਰਾਜ ਆਪਣਾ ਰੂਪ ਬਣਾ ਲੈਂਦੇ ਨੇ, ਬਾਣ ਬਾਣੀ ਦਾ ਤੇ ਨਾਮ ਦਾ ਪਹਿਰਾ ਉਹਨਾਂ ਕੋਲੇ ਹੋ ਜਾਂਦਾ ਹੈ, ਸ਼ਹੀਦਾਂ ਸਿੰਘਾਂ ਦਾ ਪਹਿਰਾ ਵਰਤ ਜਾਂਦਾ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਮੂਲ ਮੰਤਰ ਦਾ ਅਭਿਆਸ ਜ਼ਰੂਰ ਕਰਿਆ ਕਰੋ। ਘਰਾਂ ਦੇ ਵਿੱਚ ਦੇਗਾਂ ਬਣਾ ਕੇ, ਦੇਗ ਬਣਾ ਕੇ, ਅਰਦਾਸ ਬੇਨਤੀ ਕਰਕੇ ਸਵਾ ਸਵਾ ਲੱਖ ਪਾਠ ਰੱਖੋ। ਜੇ ਤੁਸੀਂ ਪੰਜ ਜਾਣੇ ਹੋ ਤੇ ਰਲ ਕੇ ਮਾਲਾ ਫੇਰ ਲਓ, ਦੋ ਦੋ ਤਿੰਨ ਤਿੰਨ ਮਾਲਾ, ਦੋ ਸਵੇਰੇ ਫੇਰ ਜੋ ਕੰਮ ਤੇ ਜਾਣ ਤੋਂ ਪਹਿਲਾਂ, ਦੋ ਕੰਮ ਤੋਂ ਆਉਣ ਤੋਂ ਬਾਅਦ ਫੇਰ ਲਓ, ਕੰਮ ਤੇ ਫ੍ਰੀ ਹੋ ਉਦੋਂ ਇੱਕ ਦੋ ਮਾਲਾ ਫੇਰ ਲਓ। ਗੁਰੂ ਸਾਹਿਬ ਦੀ ਕਿਰਪਾ ਨਾਮ ਜਪਣ ਵਾਲੇ ਤੇ ਹੁੰਦੀ ਹੈ। ਜਿਹਨੇ ਨਾਮ ਦੀ ਕਮਾਈ ਨਹੀਂ ਕਰਨੀ ਤੇ ਖਾਲਸਾ ਜੀ ਉਹਦੇ ਘਰ ਸੁੱਖ ਕਿੱਥੋਂ ਆ ਜਾਵੇਗਾ? ਬਾਕੀ ਸੰਸਾਰ ਦੀ ਅਸੀਂ ਹਾਲਤ ਦੇਖਦੇ ਹਾਂ, ਸੰਸਾਰ ਸੰਸਾਰ ਦੀ ਜਿਹੜੀ ਹਾਲਤ ਹੈ ਖਾਲਸਾ ਜੀ ਇਸ ਟਾਈਮ ਤਰਸ ਤਰਸਯੋਗ ਹੈ। ਕੋਈ ਤਰਸ ਵੀ ਨਹੀਂ ਪਰਮੇਸ਼ਰ ਵਾਹਿਗੁਰੂ ਵੱਲੋਂ ਉਹਨਾਂ ਤੇ ਹੋ ਰਿਹਾ, ਕਿਉਂਕਿ ਇੰਨੇ ਦੁਖੀ ਮਹਾਰਾਜ ਨੂੰ ਵਿਸਾਰ ਕੇ ਸਦਾ ਦੁੱਖ ਪ੍ਰਾਪਤ ਹੁੰਦਾ ਹੈ। ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਖਾਲਸਾ ਜੀ, ਹੁਣ ਕੋਈ ਅੰਨਾ ਹੋਵੇ, ਅੰਨਾ ਦੇ ਖੂਹ ਵਿੱਚ ਡਿੱਗੇ, ਉਹਨੂੰ ਤੇ ਬੰਦਾ ਕਹਿੰਦਾ ਅੰਨਾ, ਪਰ ਜਿਹੜਾ ਕੋਈ ਸੁਜਾਖਾ ਹੋਵੇ, ਦੋਵੇਂ ਅੱਖਾਂ ਕੰਮ ਕਰਦੀਆਂ ਹੋਣ, ਉਹ ਵੀ ਖੂਹ ਵਿੱਚ ਡੱਗੇ ਡਿੱਗੇ ਤੇ ਲੋਕੀ ਉਸ ਨੂੰ ਮੂਰਖ ਕਹਿੰਦੇ ਨੇ। ਸੋ ਸਾਡਾ ਸੰਸਾਰ ਦਾ ਇਹ ਹਾਲ ਹੈ। ਸਾਨੂੰ ਪਤਾ ਵੀ ਹੈ ਕਿ ਸਤਿਗੁਰ ਦੀ ਬਾਣੀ ਦਾ ਜਾਪ ਕੀਤਿਆਂ, ਸਤਿਗੁਰ ਦੀ ਬਾਣੀ ਦਾ ਅਭਿਆਸ ਕੀਤਿਆਂ, ਸਤਿਗੁਰ ਦੀ ਬਾਣੀ ਦਾ ਭਜਨ ਕੀਤਿਆਂ ਸਾਨੂੰ ਸੁੱਖ ਪ੍ਰਾਪਤ ਹੋਣਾ ਹੈ, ਪਰ ਅਸੀਂ ਅੰਨੇ ਵਾਂਗੂ ਉਹੀ ਕੰਮ ਕਰਦੇ ਹਾਂ, ਖੂਹ ਵਿੱਚ ਡਿੱਗੇ ਪਏ ਹਾਂ। ਸਾਨੂੰ ਸੋਝੀ ਹੋਣ ਦੇ ਬਾਵਜੂਦ ਵੀ ਅਸੀਂ ਮਹਾਰਾਜ ਦੀ ਬਾਣੀ ਦਾ ਜਾਪ ਪਾਠ ਨਹੀਂ ਕਰਦੇ, ਮਹਾਰਾਜ ਦੇ ਦਰਸ਼ਨ ਨਹੀਂ ਕਰਦੇ, ਸਤਿਗੁਰ ਜੀ ਕੋਲੇ ਅਰਦਾਸਾਂ ਬੇਨਤੀਆਂ ਨਹੀਂ ਕਰਦੇ, ਤਾਂ ਅਸੀਂ ਦੁਖੀ ਹਾਂ।
ਕਿਉਂਕਿ ਖਾਲਸਾ ਜੀ, ਜਿਹਨੂੰ ਤੇ ਪਤਾ ਨਹੀਂ, ਜਿਵੇਂ ਅੰਨੇ ਨੂੰ ਪਤਾ ਨਹੀਂ ਅੱਗੇ ਖੂਹੇ ਡਿੱਗ ਪਿਆ, ਜਿਹਨੂੰ ਤੇ ਪਤਾ ਨਹੀਂ ਹੈ ਮਹਾਰਾਜ ਦੀ ਬਾਣੀ ਦਾ ਗਿਆਨ ਨਹੀਂ ਹੈ, ਮਹਾਰਾਜ ਦੀ ਬਾਣੀ ਦੀ ਸੋਝੀ ਨਹੀਂ ਹੈ, ਜਿਹਨੂੰ ਇਹ ਪਤਾ ਹੀ ਨਹੀਂ ਹੈ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਸਰੂਪ ਨੇ ਤੇ ਉਹਨਾਂ ਦੀ ਬਾਣੀ ਪਾਰਸ ਕਲਾ ਵਰਤਾਉਂਦੀ ਆ, ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ। ਜਿਹਨੂੰ ਤੇ ਨਹੀਂ ਪਤਾ, ਚਲੋ ਉਹਨੂੰ ਤਾਂ ਦੁੱਖ ਮੰਨਿਆ, ਪਰ ਜਿਹੜਾ ਦੋਵੇਂ ਅੱਖਾਂ ਹੁੰਦਿਆਂ ਵੀ ਖੂਹ 'ਚ ਡਿੱਗ ਪਵੇ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਕਿ ਸਤਿਗੁਰ ਦੀ ਬਾਣੀ ਪੜ੍ਹਿਆ ਸੁੱਖ ਪ੍ਰਾਪਤ ਹੋਵੇਗਾ, ਸਤਿਗੁਰ ਦੀ ਬਾਣੀ ਨਾਲ ਦੇਹ ਅਰੋਗ ਹੋਵੇਗੀ, ਸਤਿਗੁਰ ਦੀ ਬਾਣੀ ਨਾਲ ਲੋਕ ਪਰਲੋਕ ਸਵਰੇਗਾ, ਜੇ ਉਹ ਵੀ ਮਹਾਰਾਜ ਦੀ ਬਾਣੀ ਨਾ ਪੜ੍ਹੇ ਤੇ ਫਿਰ ਖਾਲਸਾ ਜੀ ਉਹਨੂੰ ਮੂਰਖ ਆਖਿਆ ਜਾਂਦਾ। ਸਤਿਗੁਰ ਮਹਾਰਾਜ ਦੀ ਬਾਣੀ ਵਿੱਚ ਸਭੇ ਆਸਰੇ ਨੇ। ਜਿਵੇਂ ਅੱਜ ਕੱਲ੍ਹ ਸੰਸਾਰ ਦੀ ਹਾਲਤ ਹੈ ਖਾਲਸਾ ਜੀ, ਕੋਈ ਕਿਸੇ ਨੂੰ ਕਿਸੇ ਨੂੰ ਪੁੱਛ ਕੇ ਰਾਜੀ ਨਹੀਂ, ਕੋਈ ਕਿਸੇ ਨੂੰ ਪਾਣੀ ਪੁੱਛ ਕੇ ਰਾਜੀ ਨਹੀਂ। ਅੱਜ ਕੱਲ੍ਹ ਕੋਈ ਕਿਸੇ ਦੇ ਘਰੇ ਮੰਗਤਾ ਵੀ ਆ ਜਾਂਦਾ ਨਾ, ਤੇ ਲੋਕੀ ਦੁਰਕਾਰ ਕੇ ਭਜਾ ਦਿੰਦੇ ਨੇ। ਅੰਦਰ ਬੈਠੀਆਂ ਬੀਬੀਆਂ ਕਹਿੰਦੀਆਂ ਨੇ ਕਿ ਅਸੀਂ ਬੂਹਾ ਨਹੀਂ ਖੋਲ੍ਹ ਸਕਦੀਆਂ। ਸੋ ਖਾਲਸਾ ਜੀ, ਪੁਰਾਤਨ ਲੋਕ ਸਨ, ਜਦੋਂ ਉਹਨਾਂ ਦੇ ਘਰੇ ਕੋਈ ਆਉਂਦਾ ਸੀ ਤੇ ਆਓ ਭਗਤ ਕਰਦੇ ਸੀ, ਪ੍ਰਸ਼ਾਦਾ ਪਾਣੀ ਛਕਾਉਂਦੇ ਸੀ, ਉਹਦੇ ਕੋਲੋਂ ਅਸੀਸ ਲੈਂਦੇ ਸੀ ਤੇ ਉਹ ਅਸੀਸਾਂ ਕਰਕੇ ਘਰ ਚੱਲਦੇ ਸਨ। ਤੇ ਅੱਜ ਅਸੀਂ ਅਸੀਸ ਕੀ ਲੈਣੀ ਹੈ, ਲੋਕਾਂ ਦੀਆਂ ਬਦਦੁਆਵਾਂ ਲੈਂਦੇ ਹਾਂ। ਸੋ ਇੱਦਾਂ ਦਾ ਸਾਡਾ ਸੁਭਾਅ ਹੋ ਗਿਆ, ਨਾ ਅਸੀਂ ਮਾਂ ਬਾਪ ਦੀ ਸੇਵਾ ਕਰਦੇ ਹਾਂ, ਨਾ ਮਾਂ ਬਾਪ ਨੂੰ ਕਦੇ ਪੁੱਛਦੇ ਹਾਂ। ਸੋ ਆਪਣਾ ਜਿਹੜਾ ਮੂੰਹ ਅੱਗੇ ਰੱਖਿਆ, ਆਪਣਾ ਹੀ ਆਚਰਣ ਅੱਗੇ ਰੱਖਿਆ। ਜੇ ਨੌਹਾਂ ਆ ਜਾਂਦੀਆਂ, ਉਹ ਵੀ ਆਪਣੇ ਆਪ ਨੂੰ ਵੱਡੀਆਂ ਸਮਝਦੀਆਂ। ਸੋ ਇਸ ਪ੍ਰਕਾਰ ਖਾਲਸਾ ਜੀ ਇਹ ਤੁਕਾਂ ਯਾਦ ਆਈਆਂ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਪਰਥਾਏ ਵੀ ਲਿਖਣਾ ਕੀਤਾ ਹੈ ਕਿ ਕਾਮਣ ਕਾਮਣ ਆਰੀਐ ਕੀਤੋ ਕਾਮਣ ਕੰਤ ਪਿਆਰੇ, ਕਿ ਜਿਹੜੀਆਂ ਜਦੋਂ ਬੀਵੀਆਂ ਤੀਵੀਆਂ ਘਰੇ ਆ ਜਾਂਦੀਆਂ ਇਸਤਰੀਆਂ, ਉਦੋਂ ਫਿਰ ਉਹ ਜਿਹੜਾ ਵਿਚਾਰਾ ਬੱਚਾ ਉਹਨਾਂ ਨੇ ਪੱਚੀ ਸਾਲ ਪਾਲਿਆ ਹੁੰਦਾ ਮਾਂ ਪਿਓ ਨੇ ਲਾਡਾਂ ਪ੍ਰੇਮਾਂ ਦੇ ਨਾਲ, ਸਾਰਾ ਉਹਦਾ ਗੰਦ ਮੂਤ ਚੱਕਿਆ ਹੁੰਦਾ, ਹਿੱਕ ਨਾਲ ਲਾ ਕੇ ਮਾਵਾਂ ਸੁੱਤੀਆਂ ਹੁੰਦੀਆਂ, ਸਾਰੀ ਉਮਰ ਉਹਨੂੰ ਤੱਤੀ ਵਾ ਨਹੀਂ ਪਿਓ ਨੇ ਲੱਗਣ ਦਿੱਤੀ ਹੁੰਦੀ। ਜਦੋਂ ਇਸਤਰੀ ਆ ਜਾਂਦੀ ਹੈ, ਆ ਕੇ ਐਸੇ ਜਾਦੂ ਟੂਣੇ ਕਰਦੀ ਹੈ ਕਿ ਆਪਣੇ ਕੰਤ ਨੂੰ ਆਪਣੇ ਵੱਸ ਕਰਦੀ ਹੈ। ਤੇ ਮਹਾਰਾਜ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜੰਮੇ ਸਾਈਂ ਵਿਸਾਰਿਆ, ਵਿਵਾਹਿਆ ਮਾਂ ਪਿਓ ਵਿਸਾਰੇ। ਵੀ ਇੱਦਾਂ ਦਾ ਲੋਕਾਂ ਦਾ ਆਚਰਣ ਹੋ ਗਿਆ, ਇੱਦਾਂ ਦੇ ਲੋਕ ਹੋ ਗਏ ਕਿ ਜਦੋਂ ਜੰਮਿਆ ਸੀ, ਮਾਂ ਦੇ ਪੇਟ ਵਿੱਚੋਂ ਬਾਹਰ ਆਇਆ ਸੀ, ਉਦੋਂ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਜਿਹਨੇ ਪੈਦਾ ਕੀਤਾ ਉਹਨੂੰ ਭੁੱਲ ਗਿਆ, ਤੇ ਜਦੋਂ ਵਿਆਹ ਕਰਾ ਲਿਆ ਉਦੋਂ ਮਾਂ ਪਿਓ ਭੁੱਲ ਗਏ। ਸੋ ਖਾਲਸਾ ਜੀ, ਬਾਣੀ ਦੀਆਂ ਮੱਤਾਂ ਨੇ। ਸੋ ਪਹਿਲਾਂ ਆਪਾਂ ਗੱਲ ਕੀਤੀ ਕਿ ਮੱਤ ਉਹੀ ਅਸਲ ਹੈ ਜਿਹਦੇ ਨਾਲ ਪਰਮੇਸ਼ਰ ਯਾਦ ਆਵੇ। ਕਹਿੰਦੇ ਸੁੱਖਾਂ ਸੁੱਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ, ਕਿ ਮਾਂ ਪਿਓ ਨੇ ਸੁੱਖਾਂ ਸੁੱਖ ਸੁੱਖ ਕੇ ਮਹਾਰਾਜ ਅਕਾਲ ਪੁਰਖ ਅੱਗੇ ਸੁੱਖਣਾ ਸੁੱਖੀਆਂ ਕਿ ਸਾਡੇ ਪੁੱਤ ਦਾ ਵਿਆਹ ਹੋ ਜਾਵੇ, ਸਾਡੇ ਪੁੱਤ ਦੇ ਸ਼ਗਨ ਹੋ ਜਾਣ, ਸਾਡੇ ਪੁੱਤ ਦੇ ਸੰਜੋਗ ਖੁੱਲ੍ਹ ਜਾਣ, ਨਛੱਤਰ ਸਾਰੇ ਸਹੀ ਹੋ ਜਾਣ ਤੇ ਇਹਦਾ ਵਿਆਹ ਹੋ ਜਾਵੇ। ਸੁੱਖਾਂ ਸੁੱਖ ਸੁੱਖ ਕੇ ਵਿਆਹ ਕੀਤਾ ਤੇ ਵਿਆਹ ਤੋਂ ਬਾਅਦ ਕੀ ਹੁੰਦਾ ਹੈ? ਭਾਈ ਸਾਹਿਬ ਕਹਿੰਦੇ, ਪੁੱਤ ਨੂੰਹਾਂ ਦਾ ਮੇਲ ਵੇਖ ਅੰਗ ਨਾ ਮਾਵਣ ਮਾਂ ਪਿਓ ਵਾਰੇ। ਕਹਿੰਦੇ ਜਦੋਂ ਪੁੱਤ ਤੇ ਧੀ, ਜਦੋਂ ਪਹਿਲੀ ਵਾਰ ਨੂੰਹ ਨਾਲ ਮੇਲ ਹੁੰਦਾ ਹੈ ਪੁੱਤ ਦਾ, ਜਦੋਂ ਫੇਰੇ ਹੁੰਦੇ ਨੇ ਜਾਂ ਅੱਜ ਕੱਲ੍ਹ ਪੈਲਸਾਂ 'ਚ ਹੁੰਦਾ, ਉਦੋਂ ਮਾਂ ਪਿਓ ਦੀ ਜਿਹੜੀ ਖੁਸ਼ੀ ਆ ਸਾਂਭੀ ਨਹੀਂ ਜਾਂਦੀ ਕਿ ਮੇਰਾ ਪੁੱਤ ਹੁਣ ਵਿਆਹਿਆ ਗਿਆ, ਜ਼ਿੰਮੇਦਾਰੀਆਂ ਇਹਦੇ ਮੋਢਿਆਂ 'ਤੇ ਆ ਗਈਆਂ, ਹੁਣ ਸਾਨੂੰ ਖੱਟ ਕੇ ਖਵਾਊਗਾ, ਸਾਡੀ ਪੂਜਾ ਕਰੂਗਾ, ਸਾਡੀ ਨੂੰਹ ਆਈ ਹੈ, ਹੁਣ ਅਸੀਂ ਕੰਮ ਕਾਜ ਤਿਆਰ ਕੇ ਮਰ- ਕੁਰਸੀ 'ਤੇ ਬਹਿ ਕੇ, ਮੰਜੇ 'ਤੇ ਬਹਿ ਕੇ ਰੋਟੀ ਪਾਣੀ ਖਾਵਾਂਗੇ। ਪਰ ਖਾਲਸਾ ਜੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਝਾਤੀ ਮਾਰ ਕੇ ਵੇਖੋ ਹਾਂ, ਕਿਹਨਾਂ ਦੇ ਘਰਾਂ 'ਚ ਸੁੱਖ ਹੈ। ਸੋ ਭਾਈ ਸਾਹਿਬ ਨੇ ਜੋ ਲਿਖਿਆ ਸੱਚ ਲਿਖਿਆ। ਸੋ ਖਾਲਸਾ ਜੀ, ਫਿਰ ਭਾਈ ਸਾਹਿਬ ਜੀ ਅੱਗੇ ਦੱਸਦੇ ਨੇ, ਕਹਿੰਦੇ ਨੂੰਹ ਨਿਤ ਮੰਤ ਕਮੰਤ ਦੇ, ਮਾਂ ਪਿਓ ਛੱਡ ਵੱਡੇ ਹਤਿਆਰੇ। ਆਪਣੇ ਪਤੀ ਨੂੰ, ਜਿਹਨੂੰ ਪੱਚੀ ਤੀਹ ਸਾਲ ਮਾਪਿਆਂ ਨੇ ਪਾਲਿਆ ਹੁੰਦਿਆਂ ਤੇ ਚੂਰੀਆਂ ਖਵਾਈਆਂ ਹੁੰਦੀਆਂ, ਕੋਈ ਤੱਤੀ ਵਾਹ ਨਹੀਂ ਲੱਗਣ ਦਿੱਤੀ ਹੁੰਦੀ, ਉਹਨੂੰ ਨੂੰਹ ਕਹਿੰਦੀ ਐ, ਉਹਦੀ ਘਰ ਵਾਲੀ ਕਹਿੰਦੀ ਐ ਵੀ ਇਹ ਤੇਰੇ ਹਤਿਆਰੇ ਨੇ, ਇਹ ਚਾਹੁੰਦੇ ਨੇ ਤੂੰ ਧੁੱਪੇ ਮਰਿਆ ਰਹਿ, ਸਾਰੀ ਦਿਹਾੜੀ ਕੰਮ ਕਰ ਤੇ ਅਸੀਂ ਟੌਰ ਨਾਲ ਬਹਿ ਕੇ ਖਾਈਏ। ਇੱਦਾਂ ਦੀਆਂ ਖੋਟੀਆਂ ਮੱਤਾਂ ਆਪਣੇ ਘਰ ਵਾਲੇ ਨੂੰ ਤੇ ਉਹਨਾਂ ਦੇ ਬੱਚੇ ਨੂੰ ਦਿੰਦੀ ਆ, ਤੇ ਫਿਰ ਬੱਚੇ ਕੀ ਕਰਦੇ ਆ ਕਿ ਮਾਂ ਪਿਓ ਨੂੰ ਆਪਣੇ ਹਥਿਆਰੇ ਸਮਝਦੇ ਨੇ। ਸੋ ਇਹ ਸੰਸਾਰ ਦੀ ਹਾਲਤ ਭਾਈ ਸਾਹਿਬ ਜੀ ਨੇ ਲਿਖਣੀ ਕੀਤੀ ਹੈ। ਖਾਲਸਾ ਜੀ, ਮੈਂ ਕਿਹੜਾ ਕੋਈ ਆਪਣੇ ਕੋਲੋਂ ਸੁਣਾ ਰਿਹਾ। ਜਦੋਂ ਅਸੀਂ ਬਾਣੀ ਪੜ੍ਹਦੇ ਨਹੀਂ, ਬਾਣੀ ਨੂੰ ਵਿਚਾਰਦੇ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਦਾ। ਫਿਰ ਅੱਗੇ ਭਾਈ ਸਾਹਿਬ ਕਹਿੰਦੇ, ਵੱਖ ਹੋਵੇ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਫਿਰ ਕੀ ਹੁੰਦਾ ਹੈ? ਜਦੋਂ ਤੀਵੀਂ ਉਂਗਲਾਂ ਲਾਉਂਦੀ ਹੈ, ਕਈ ਪ੍ਰਕਾਰ ਦੀਆਂ ਗੱਲਾਂ ਕਰਦੀ ਹੈ ਕਿ ਤੂੰ ਧੁੱਪੇ ਮਰਦਾ ਰਹਿੰਦਾ ਸਾਰਾ ਸਾਰਾ ਦਿਨ, ਤੇਰੇ ਮਾਂ ਪਿਓ ਇੱਥੇ ਵਿਹਲੇ ਬੈਠੇ ਰਹਿੰਦੇ, ਨਾ ਮਾਂ ਕੁਛ ਕਰਦੀ ਹੈ, ਨਾ ਤੇਰਾ ਪਿਓ ਕੁਛ ਕਰਦਾ, ਤੈਨੂੰ ਕੀ ਫਾਹਾ ਪਿਆ, ਤੂੰ ਕਿਉਂ ਕੰਮ ਕਰਨ ਜਾਂਦਾ। ਸੋ ਇੱਦਾਂ ਦੀਆਂ ਗੱਲਾਂ ਵਿੱਚ ਫਿਰ ਬੰਦਾ ਆ ਜਾਂਦਾ ਤੇ ਬੰਦਾ ਕੀ ਕਰਦਾ? ਭਾਈ ਸਾਹਿਬ ਕਹਿੰਦੇ, ਵੱਖ ਹੋਵੇ ਪੁੱਤ ਰੰਨ ਲੈ। ਫਿਰ ਉਹਨਾਂ ਦਾ ਜਿਹੜਾ ਪੁੱਤ ਹੁੰਦਾ ਪਿਆਰਾ, ਜਿਹੜਾ ਹਿੱਕ ਨਾਲ ਲਾ ਕੇ ਪਾਲਿਆ ਹੁੰਦਾ, ਆਪਣੀ ਰੰਨ ਨੂੰ ਲੈ ਕੇ, ਆਪਣੀ ਵਹੁਟੀ ਨੂੰ ਲੈ ਕੇ ਵੱਖਰਾ ਹੋ ਜਾਂਦਾ, ਤੇ ਜਿਹੜਾ ਮਾਂ ਪਿਓ ਨੇ ਸਾਰੀ ਉਮਰ ਖਵਾਇਆ ਹੁੰਦਾ, ਵੱਡਾ ਕੀਤਾ ਹੁੰਦਾ, ਪੜ੍ਹਾਇਆ ਹੁੰਦਾ, ਉਹ ਸਾਰੇ ਉਪਕਾਰ ਭੁੱਲ ਜਾਂਦਾ। ਜਿਹੜਾ ਬੰਦਾ ਆਪਣੇ ਮਾਂ ਪਿਓ ਦਾ ਨਹੀਂ ਹੋ ਸਕਦਾ, ਜਿਹੜੇ ਬੰਦੇ ਨੇ ਪਰਮੇਸ਼ਰ ਵਾਹਿਗੁਰੂ ਨੂੰ ਜੰਮਦਿਆਂ ਸਾਰ ਹੀ ਵਿਸਾਰ ਦਿੱਤਾ, ਉਹ ਬੰਦੇ ਤੇ ਕਾਹਦੀ ਅਸੀਂ ਆਸ ਲਾ ਸਕਦੇ ਹਾਂ? ਕੋਈ ਕਿਸੇ ਪ੍ਰਕਾਰ ਦਾ ਰਿਸ਼ਤਾ ਹੈ ਖਾਲਸਾ ਜੀ, ਸਾਰਿਆਂ ਨੇ ਉਹ ਵਾਹਿਗੁਰੂ ਨੂੰ ਭੁੱਲਿਆ, ਤੇ ਜਿਹੜਾ ਵਾਹਿਗੁਰੂ ਨੂੰ ਭੁੱਲ ਗਿਆ ਉਹਦੇ ਬਾਕੀ ਕੀ ਸਕੇ ਨੇ। ਸੋ ਇਸ ਕਰਕੇ ਭਾਈ ਸਾਹਿਬ ਇਹ ਸੋਝੀ ਬਖਸ਼ਦੇ ਕਿ ਲੋਕਾਚਾਰ ਹੋਏ ਵੱਡੇ ਕੁਚਾਰੇ। ਇਹ ਲੋਕਾਂ ਦੀ ਹਾਲਤ ਹੋ ਗਈ ਹੈ, ਇਹ ਮਾੜੀ ਖੋਟੀ ਵਾਲੀ ਮੱਤ ਹੋ ਗਈ ਹੈ ਲੋਕਾਂ ਦੀ। ਆਪਣੇ ਘਰ ਬੈਠੇ ਮਾਂ ਪਿਓ ਦਾ ਸਹਾਰਾ ਨਹੀਂ ਬਣਦੇ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿੱਥੋਂ ਯਾਦ ਕਰਨਗੇ? ਜਿਨ੍ਹਾਂ ਨੇ ਜੰਮਿਆ, ਜਿਨ੍ਹਾਂ ਨੇ ਪਾਲਿਆ, ਜਿਨ੍ਹਾਂ ਨੇ ਸੇਵਾ ਕੀਤੀ ਹੈ। ਖਾਲਸਾ ਜੀ, ਕਦੇ ਵਿਚਾਰ ਕੇ ਵੇਖੋ, ਸਾਡੀ ਮਾਂ ਪਿਓ ਜਿਹੜਾ ਹੁੰਦਾ, ਉਹਨੇ ਜਦੋਂ ਅਸੀਂ ਛੋਟੇ ਸਾਂ, ਸਾਡਾ ਸਰੀਰ ਬਿਲਕੁਲ ਸਹੀ ਸੀ, ਪਰ ਸਾਡੇ 'ਚ ਇੰਨੀ ਹਿੰਮਤ ਨਹੀਂ ਸੀ, ਇੰਨੀ ਸਮਝ ਨਹੀਂ ਸੀ ਵੀ ਸਹੀ ਕੀ ਕਰਨਾ। ਅਸੀਂ ਗੰਦ ਮੂਤ ਵਿੱਚੇ ਹੀ ਕਰਦੇ ਸਾਂ, ਮੰਜੇ ਲਬੇੜਦੇ ਸਾਂ, ਬਿਸਤਰੇ ਲਬੇੜਦੇ ਸਾਂ, ਕੱਪੜੇ ਲਬੇੜਦੇ ਸਾਂ। ਸਾਡੀ ਮਾਂ ਨੇ ਕਦੇ ਘਿਰਣਾ ਨਹੀਂ ਕੀਤੀ, ਸਾਡੀ ਸੇਵਾ ਕੀਤੀ, ਸਾਡਾ ਗੰਦ ਮੂਤ ਚੱਕਿਆ। ਸਾਡੇ ਪਿਓ ਨੇ ਹਮੇਸ਼ਾ ਸਾਨੂੰ ਕੁਝ ਨਾ ਕੁਝ ਖਵਾਇਆ, ਕਦੇ ਭੁੱਖੇ ਨਹੀਂ ਰੱਖਿਆ, ਜੋ ਅਸੀਂ ਮੰਗਿਆ ਸਾਨੂੰ ਮਿਲਿਆ। ਪਰ ਜਦੋਂ ਵਾਰੀ ਮਾਂ ਪਿਓ ਨੂੰ ਸਾਂਭਣ ਦੀ ਆਉਂਦੀ ਹੈ, ਉਦੋਂ ਫਿਰ ਬੰਦਾ ਤੀਵੀਆਂ ਪਿੱਛੇ ਲੱਗ ਜਾਂਦਾ। ਉਹਨਾਂ ਤੀਵੀਆਂ ਨੂੰ ਵੀ ਭਾਈ ਮੱਤ ਆਉਣੀ ਚਾਹੀਦੀ ਹੈ ਕਿ ਭਾਈ ਜੋ ਤੁਸੀਂ ਕਰੋਗੀਆਂ, ਜੋ ਆਪਣੇ ਸਹੁਰੇ ਘਰ ਕਰੋਗੀਆਂ, ਉਹੀ ਕੁਝ ਤੁਹਾਡੇ ਪੇਕੇ ਘਰੇ ਜ਼ਰੂਰ ਹੋਵੇਗਾ।
ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ। ਇਹਦੇ ਵਿੱਚ ਕੋਈ ਬੀਬੀ ਨੂੰ ਤਾਨਾ ਨਹੀਂ ਹੈ, ਇਹ ਸਾਰੇ ਸੰਸਾਰ ਨੂੰ ਹੈ। ਮੁੰਡੇ ਨੂੰ, ਬੰਦੇ ਨੂੰ ਯਾਦ ਰੱਖਣਾ ਚਾਹੀਦਾ ਕਿ ਜੇ ਮੈਂ ਆਪਣੇ ਮਾਂ ਪਿਓ ਦਾ ਨਾ ਹੋਇਆ ਤੇ ਕੱਲ੍ਹ ਨੂੰ ਮੇਰੇ ਬੱਚੇ ਮੇਰੇ ਨਾਲ ਇੱਦਾਂ ਕਰਨਗੇ ਜਿੱਦਾਂ ਮੈਂ ਆਪਣੇ ਬੱਚਿਆਂ ਨਾਲ ਕਰ ਰਿਹਾ। ਕਿਉਂਕਿ ਖਾਲਸਾ ਜੀ, ਇਹ ਕਾਲ ਚੱਕਰ ਹੈ। ਜੋ ਅਸੀਂ ਅੱਜ ਆਪਣੇ ਮਾਂ ਪਿਓ ਨਾਲ ਕਰਾਂਗੇ, ਉਹੀ ਸਾਡੇ ਬੱਚੇ ਸਾਡੇ ਨਾਲ ਕਰਨਗੇ। ਜੋ ਬੀਬੀਆਂ ਸਹੁਰੇ ਘਰ ਮਾਂ ਪਿਓ ਸੱਸ ਸਹੁਰੇ ਨਾਲ ਕਰਨਗੀਆਂ, ਉਹੀ ਕੁਝ ਫਿਰ ਉਹਨਾਂ ਦੇ ਘਰ ਭਾਬੀ ਆ ਕੇ ਕਰੇਗੀ ਉਹਨਾਂ ਦੇ ਮਾਂ ਪਿਓ ਨਾਲ। ਸੋ ਇਸ ਕਰਕੇ ਇਹ ਚੱਕਰ ਹੈ, ਇਹ ਚੱਕਰ ਨੇ ਘੁੰਮਦੇ ਰਹਿਣਾ, ਜੋ ਬੀਜੋਗੇ ਉਹ ਵੱਢਣਾ ਪੈਣਾ। ਸੋ ਹਮੇਸ਼ਾ ਮਹਾਰਾਜ ਦੀ ਯਾਦ ਵਿੱਚ ਜੁੜੋ, ਸਤਿਗੁਰ ਸੱਚੇ ਪਾਤਸ਼ਾਹ ਕੋਲੋਂ ਗੁਰਸਿੱਖੀ ਮੰਗੋ, ਮਹਾਰਾਜ ਕੋਲੋਂ ਘਰ ਦੀ ਸੁੱਖ ਮੰਗੋ, ਸਰਬੱਤ ਦਾ ਭਲਾ ਮੰਗੋ। ਜਿਹੜਾ ਸਰਬੱਤ ਦਾ ਭਲਾ ਮੰਗਦਾ, ਸ਼ਹੀਦ ਸਿੰਘਾਂ ਦੀ ਉੱਤੇ ਉਹਨਾਂ ਤੇ ਕਿਰਪਾ ਹੁੰਦੀ ਹੈ। ਸੋ ਖਾਲਸਾ ਜੀ, ਮਹਾਰਾਜ ਦੀ ਮੱਤ ਬੜੀ ਸੁਚੱਜੀ ਹੈ। ਜੇ ਕੋਈ ਸਤਿਗੁਰੂ ਜੀ ਦੇ ਚਰਨੀ ਲੱਗ ਜਾਵੇ, ਸਤਿਗੁਰੂ ਜੀ ਦੀ ਮੱਤ ਨੂੰ ਅਪਣਾ ਲਵੇ, ਤੇ ਹਮੇਸ਼ਾ ਜ਼ਿੰਦਗੀ ਵਿੱਚ ਸੁੱਖ ਵਰਤਦਾ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਣ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਸ਼ਹੀਦਾਂ ਦੇ ਦਰਾਂ ਤੇ ਜਾ ਕੇ ਸੰਗਤਾਂ ਦੀਆਂ ਝੋਲੀਆਂ ਭਰਦੀਆਂ, ਅਨੇਕ ਪ੍ਰਕਾਰ ਦੇ ਸੁੱਖ ਵਰਤਦੇ। ਖਾਲਸਾ ਜੀ, ਕੋਈ ਜੀਭਾਂ ਨਾਲ ਕਿਹਾ ਨਹੀਂ ਜਾ ਸਕਦਾ ਕਿੱਡੀ ਮਹਿਮਾ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਤੇ ਕਿੱਡੀ ਵੱਡੀ ਮਹਿਮਾ ਉਹਨਾਂ ਦੇ ਸਿੰਘਾਂ ਦੀ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਦੇ ਜਿਗਰ ਦੇ ਟੋਟੇ ਜਿਹੜੇ ਸ਼ਹੀਦ ਫੌਜਾਂ, ਲਾਡਲੀਆਂ ਫੌਜਾਂ ਖਾਲਸਾ ਜੀ, ਜਿਨ੍ਹਾਂ ਦੇ ਦਰ ਜਾ ਕੇ ਸੇਵਾ ਕੀਤਿਆਂ ਸਭ ਕੁਝ ਹਾਸਲ ਹੁੰਦਾ, ਤੇ ਜਿਨ੍ਹਾਂ ਨੂੰ ਨਹੀਂ ਹੁੰਦਾ ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਨਾ ਤਾਂ ਪ੍ਰੇਮ ਹੈ ਨਾ ਸ਼ਰਧਾ ਹੈ। ਉਹ ਬੱਧੋ ਚੱਟੀ ਵਿੱਚ ਜਾਂਦੇ ਨੇ, ਕਿਸੇ ਕੋਲੋਂ ਸੁਣ ਸੁਣਾ ਕੇ ਜਾਂਦੇ ਨੇ। ਜਿਹੜੇ ਸੁਣ ਸੁਣਾ ਕੇ ਜਾਂਦੇ ਉਹਨਾਂ ਨੂੰ ਛੇਤੀ ਕੁਝ ਪ੍ਰਾਪਤ ਨਹੀਂ ਹੁੰਦਾ। ਸ਼ਰਧਾ ਧਾਰੋ, ਮਹਾਰਾਜ ਤੇ ਪੂਰਨ ਭਰੋਸਾ ਰੱਖੋ, ਸਤਿਗੁਰ ਸੱਚੇ ਪਾਤਸ਼ਾਹ ਤਾਂ ਭਵਜਲ ਤੋਂ ਤਾਰ ਦਿੰਦੇ ਨੇ, ਮੌਤ ਦਾ ਡਰ ਚੁੱਕ ਦਿੰਦੇ ਨੇ। ਫਿਰ ਆ ਨਿੱਕੇ ਮੋਟੇ ਦੁੱਖ ਰੋਗ ਮਹਾਰਾਜ ਵਾਸਤੇ ਕੀ ਨੇ। ਸੋ ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਜਿਹੜੀ ਪਹੁੰਚੀ ਹੈ, ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੋਈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਡੇ ਕਾਜ ਸਵਾਰੇ। ਸੋ ਭੈਣ ਜੀ ਨੇ ਦੱਸਣਾ ਕੀਤਾ ਕਿ ਅਸੀਂ ਬਾਹਰ ਰਹਿੰਦੇ ਹਾਂ, ਫੋਰਨ ਰਹਿੰਦੇ ਸੀਗੇ ਉਹ, ਤੇ ਉਹਨਾਂ ਦੇ ਕੋਈ ਔਲਾਦ ਨਹੀਂ ਸੀ, ਵਿਆਹ ਨੂੰ ਚਾਰ ਪੰਜ ਸਾਲ ਹੋ ਗਏ ਸੀ। ਜਦੋਂ ਸੁਣਿਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਿਮਾ, ਬਾਬਾ ਬੁੱਢਾ ਸਾਹਿਬ ਜੀ ਦੀ ਮਹਿਮਾ ਸੁਣੀ, ਸੋ ਖਾਲਸਾ ਜੀ ਉਹ ਭੈਣ ਕਹਿੰਦੀ ਉਸ ਦਿਨ ਤੋਂ ਮੈਂ ਅਰਦਾਸ ਬੇਨਤੀ ਕਰਕੇ ਦੇਗ ਬਣਾ ਕੇ ਅਰਦਾਸ ਕੀਤੀ। ਸਾਡਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਬਹੁਤ ਮੰਨਦਾ ਸੀ, ਤੇ ਸਾਡੇ ਪਰਿਵਾਰ ਵਿੱਚ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੰਨਤਾ ਸੀ, ਪਰ ਇੰਨੀ ਨਹੀਂ ਸੀ, ਇੰਨਾ ਨਹੀਂ ਸੀ ਜਾਣਦੇ। ਜਦੋਂ ਸਹੁਰੇ ਪਰਿਵਾਰ ਵਿੱਚ ਆਈ ਤੇ ਸਾਡੇ ਚਾਰ ਪੰਜ ਸਾਲ ਹੋ ਗਏ ਸੀ, ਔਲਾਦ ਕੋਈ ਨਹੀਂ ਸੀ, ਤੇ ਮੇਰੀ ਸੱਸ ਨੇ ਕਹਿਣਾ ਕੀਤਾ ਜੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਖੁਸ਼ ਕਰ ਲਓ, ਕੀ ਪਤਾ ਬਾਬਾ ਦੀਪ ਸਿੰਘ ਸਾਹਿਬ ਤੁਹਾਡੀ ਝੋਲੀ ਭਰ ਦੇ। ਤੇ ਕਹਿੰਦੇ ਅਸੀਂ ਬੈਠੇ ਹਾਂ, ਇੱਕ ਦਿਨ ਗੱਲਾਂ ਕੀਤੀਆਂ ਵੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਖੁਸ਼ ਹੋਣਗੇ। ਕਹਿੰਦੇ ਗੱਲਾਂ ਕਰਦਿਆਂ ਕਰਦਿਆਂ ਮੈਂ YouTube 'ਤੇ ਸਰਚ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਪਤਾ ਲੱਗਾ। ਕਈ ਇਹੋ ਜਿਹੇ ਜਿਹੜੇ ਰਾਗੀ ਢਾਡੀ ਖਾਲਸਾ ਜੀ ਉਹਨਾਂ ਕੋਲੋਂ ਇਤਿਹਾਸ ਸੁਣਿਆ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸੰਗਤ ਕਰਨ ਵਾਸਤੇ ਜੀ ਕੀਤਾ। ਉੱਦਣ ਕਹਿੰਦੇ ਮੈਂ ਦੇਗ ਬਣਾ ਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਕਿਰਪਾ ਕਰੋ, ਤੁਹਾਡੇ ਘਰੋਂ ਕੀ ਕੁਝ ਨਹੀਂ ਪ੍ਰਾਪਤ ਹੋ ਸਕਦਾ, ਹਰ ਇੱਕ ਪਦਾਰਥ ਮਹਾਰਾਜ, ਹਰ ਇੱਕ ਖਜ਼ਾਨਾ ਆਪ ਜੀ ਦੇ ਦਰ ਤੇ ਹੈ, ਕਿਰਪਾ ਕਰੋ ਸਾਨੂੰ ਵੀ ਔਲਾਦ ਦਾ ਸੁੱਖ ਬਖਸ਼ੋ। ਕਹਿੰਦੇ ਅਰਦਾਸ ਬੇਨਤੀ ਕੀਤੀ ਤੇ ਉਸ ਦਿਨ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਸਵਾ ਲੱਖ ਮੂਲ ਮੰਤਰ ਦਾ ਜਾਪ ਕਰੂੰਗੀ, ਵੀ ਮੈਂ ਕੰਮ ਤੇ ਵੀ ਜਾਂਦੀ ਹਾਂ, ਮੇਰੇ ਕੋਲੇ ਬਹੁਤਾ ਸਮਾਂ ਬਾਣੀ ਨਹੀਂ ਪੜ੍ਹ ਹੁੰਦੀ। ਮੈਂ ਸਵੇਰੇ ਪੰਜ ਬਾਣੀਆਂ ਦਾ ਪਾਠ ਕਰਦੀ ਸਾਂ, ਉਹ ਤੋਂ ਇਲਾਵਾ ਕੁਛ ਨਹੀਂ ਸੀ ਕਰਦੀ। ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਰੱਖਿਆ, ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਕਿ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਮੇਰੇ ਘਰ ਡੇਢ ਕੁ ਸਾਲ ਬਾਅਦ ਪੁੱਤਰ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਜਦੋਂ ਪੁੱਤਰ ਹੁੰਦਾ, ਉਹਨੂੰ ਇੱਕ ਨੁਕਸ ਹੁੰਦਾ ਕਿ ਉਹਦੀ ਇੱਕ ਬਾਂਹ ਸੱਜੇ ਪਾਸੇ ਦੀ, ਸ਼ਾਇਦ ਪਤਾ ਨਹੀਂ ਖੱਬੇ ਪਾਸੇ ਦੀ ਉਹਨਾਂ ਨੇ ਦੱਸਿਆ ਸੀ, ਵਾਹਿਗੁਰੂ ਜਾਣੇ ਉਹਨਾਂ ਨੇ, ਜੇ ਉਹ ਸੁਣਦੇ ਹੋਣ ਤਾਂ ਭਾਈ ਕਮੈਂਟ ਵਿੱਚ ਦੱਸ ਦੇਣ। ਤੇ ਉਹਨਾਂ ਦੀ ਸ਼ਾਇਦ ਖੱਬੇ ਪਾਸੇ ਦਾ ਉਹਨਾਂ ਨੇ ਕਿਹਾ ਸੀ, ਖਾਲਸਾ ਜੀ ਵਿਸਰ ਗਿਆ ਮੈਂ। ਕਹਿੰਦੇ ਜਦੋਂ ਬੱਚਾ ਪੈਦਾ ਹੋਇਆ ਸੀ ਤਾਂ ਉਹਦੇ ਖੱਬੇ ਪਾਸੇ ਦੀ ਜਿਹੜੀ ਬਾਂਹ ਸੀ ਉਹ ਚੱਲਦੀ ਨਹੀਂ ਸੀ ਸਾਰੀ, ਉਹਦੀ ਗਰੋਥ ਨਹੀਂ ਸੀ ਹੋਈ ਮਾਂ ਦੇ ਪੇਟ ਵਿੱਚ। ਸੋ ਜਦੋਂ ਡਾਕਟਰਾਂ ਨੇ ਸਾਰਾ ਕੁਝ ਚੈੱਕ ਕੀਤਾ, ਪਹਿਲਾਂ ਬੱਚਾ ਤੇ ਬਹੁਤ ਬਿਮਾਰ ਰਿਹਾ, ਉਹਨੂੰ ਪੀਲੀਆ ਬਹੁਤ ਜ਼ਿਆਦਾ ਹੋ ਗਿਆ। ਫਿਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਚਲੋ ਉਹ ਠੀਕ ਹੋਇਆ, ਪਰ ਡਾਕਟਰਾਂ ਨੇ ਸਾਨੂੰ ਕਹਿ ਦਿੱਤਾ ਵੀ ਇਹਦੇ ਇੱਕ ਹੱਥ ਦੀ ਗਰੋਥ ਨਹੀਂ ਹੋਈ, ਵੀ ਸਾਨੂੰ ਨਹੀਂ ਲੱਗਦਾ ਵੀ ਇਹ ਚੱਲੂਗਾ, ਸਾਰੀ ਉਮਰ ਇੱਦਾਂ ਹੀ ਰਹੂਗਾ, ਵੀ ਇਹ ਚੱਲਣਾ ਨਹੀਂ, ਕਿਉਂਕਿ ਇਹਦੀ ਕੋਈ ਵੀ ਨਸ ਜਿਹੜੀ ਚੱਲਦੀ ਨਹੀਂ ਆ, ਕੁਦਰਤੀ ਆ ਇਹ। ਸੋ ਖਾਲਸਾ ਜੀ ਇੱਦਾਂ ਇਹ ਡਾਕਟਰਾਂ ਨੇ ਦੱਸਤਾ, ਪਰ ਸਾਡਾ ਮਨ ਬੜਾ ਉਦਾਸ ਹੋਇਆ ਕਿ ਗੁਰੂ ਸਾਹਿਬ ਜੀ ਇੰਨੇ ਚਿਰ ਬਾਅਦ ਕੋਈ ਭੁਜੰਗੀ ਮਿਲਿਆ ਅਤੇ ਉਹਨੂੰ ਵੀ ਇੱਦਾਂ ਪ੍ਰੋਬਲਮ। ਪਰ ਮੈਂ ਮਨ ਵਿੱਚ ਸੀਗੀ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਜੋ ਮਹਾਰਾਜ ਨੇ ਬਣਾਉਣਾ ਸੀ, ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਸੀ, ਉਵੇਂ ਪ੍ਰਾਪਤ ਹੋਣਾ ਸੀ। ਕਿਉਂਕਿ ਖਾਲਸਾ ਜੀ ਇਹ ਸਰੀਰ ਦੇ ਅੰਗਾਂ ਦੀ ਬਣਤਰ ਪਰਮੇਸ਼ਰ ਆਪ ਕਰਦਾ, ਨਾ ਉਹ ਕਦੇ ਕਿਸੇ ਮਾਂ ਪਿਓ ਨੂੰ ਪੁੱਛ ਕੇ ਬਣਾਉਂਦਾ ਵੀ ਤੁਹਾਨੂੰ ਕਿੱਦਾਂ ਦਾ ਪੁੱਤਰ ਚਾਹੀਦਾ ਅਤੇ ਕਿਵੇਂ ਦੇ ਉਹਦੇ ਅੰਗ ਹੋਣੇ ਚਾਹੀਦੇ ਨੇ, ਕਿਵੇਂ ਦੇ ਉਹਦੇ ਨੈਣ ਨਕਸ਼ ਹੋਣੇ ਚਾਹੀਦੇ ਨੇ। ਇਹ ਪਰਮੇਸ਼ਰ ਵਾਹਿਗੁਰੂ ਜੀ ਦੀ ਘੜਤ ਹੈ। ਉਹ ਵਾਹਿਗੁਰੂ ਆਪ ਹੀ ਘੜ ਕੇ ਅਤੇ ਆਪਣੀ ਵਿੱਚ ਜੋਤ ਰੱਖ ਕੇ ਬੰਦੇ ਨੂੰ ਸੰਸਾਰ 'ਤੇ ਭੇਜਦਾ। ਫਿਰ ਉਹਦੇ ਹੱਸ ਹੱਥ ਹੈ ਕਿ ਉਹਨੇ ਅੰਗ ਪੈਰ ਸਿੱਧੇ ਲਾਉਣੇ ਨੇ, ਪੁੱਠੇ ਲਾਉਣੇ ਨੇ, ਚੰਗੇ ਲਾਉਣੇ ਨੇ ਕਿ ਮਾੜੇ ਲਾਉਣੇ ਨੇ, ਕਿਉਂਕਿ ਆਪਣੇ ਕਰਮਾਂ ਅਨੁਸਾਰ ਖੇਡ ਵਰਤਦੀ ਹੈ। ਪਰ ਕਈ ਵਾਰੀ ਖਾਲਸਾ ਜੀ ਮਹਾਰਾਜ ਦਾ ਦੁੱਖ ਜਦੋਂ ਘਰ ਆਉਂਦਾ ਹੈ ਨਾ, ਉਹਦੇ ਦੋ ਕਾਰਨ ਹੁੰਦੇ, ਇੱਕ ਤਾਂ ਪੁਰਾਣੇ ਕਰਮਾਂ ਦਾ ਹੁੰਦਾ, ਪਰ ਇੱਕ ਕਈ ਵਾਰ ਸਤਿਗੁਰੂ ਜੀਆਂ ਨੇ ਆਪਣੇ ਨਾਲ ਜੋੜਨਾ ਹੁੰਦਾ ਤਾਂ ਵੀ ਦੁੱਖ ਪ੍ਰਾਪਤ ਹੁੰਦੇ। ਜਿਵੇਂ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਕੋਲੇ ਦੋ ਸਵਾਲ ਆਉਂਦੇ ਸੀਗੇ। ਇੱਕ ਆਉਂਦਾ ਸੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਨੂੰ ਪੁੱਛਣਾ, ਬਾਬਾ ਜੀ ਨੇ ਪੁੱਛਣਾ ਕੀਤਾ ਸੁਆਮੀ ਕਲਗੀਧਰ ਪਾਤਸ਼ਾਹ ਮਹਾਰਾਜ ਕੋਲੋਂ ਕਿ ਸਤਿਗੁਰੂ ਜੀ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਸਾਰੇ ਸਿੰਘ ਦਸਵੰਧ ਕੱਢੋ, ਮਹਾਰਾਜ ਜੇ ਦਸਵੰਧ ਕੋਈ ਕੱਢੇ ਨਾ ਫਿਰ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਨੂੰ ਥੋੜ੍ਹਾ ਜਿਹਾ ਦੁੱਖ ਦੇਈਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਵੀ ਉਹਦੇ ਨਾਲ ਕੀ ਹੋਊਗਾ? ਸਤਿਗੁਰ ਕਹਿੰਦੇ ਅਸੀਂ ਦਸਵੰਧ ਤਾਂ ਕਿਸੇ ਬਹਾਨੇ ਲੈਣਾ ਹੀ ਹੈ, ਫਿਰ ਉਹ ਦੁੱਖਾਂ ਦੇ ਵਿੱਚ ਚਲਾ ਜਾਂਦਾ। ਸੋ ਉਸ ਤੋਂ ਬਾਅਦ ਖਾਲਸਾ ਜੀ ਭਾਈ ਸਾਹਿਬ ਭਾਈ ਦਇਆ ਸਿੰਘ ਸਾਹਿਬ ਨੇ ਪੁੱਛਣਾ ਕੀਤਾ ਕਿ ਮਹਾਰਾਜ ਜੀ ਜਦੋਂ ਤੁਸੀਂ ਕਿਸੇ ਸਿੰਘ ਤੋਂ ਨਾਰਾਜ਼ ਹੁੰਦੇ ਹੋ ਤਾਂ ਕੀ ਕਰਦੇ ਹੋ? ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਹਿਣਾ ਕੀਤਾ ਸੀ ਸਭ ਤੋਂ ਪਹਿਲਾਂ ਉਹਦੇ ਨਿਤਨੇਮ ਵਿੱਚ ਢਿੱਲ ਕਰਦੇ ਹਾਂ। ਸੋ ਖਾਲਸਾ ਜੀ ਵਿਚਾਰ ਕੇ ਵੇਖੋ ਕਿਹਨਾਂ ਦੇ ਕੋਲੇ ਨਿਤਨੇਮ ਹੈ, ਕਿਹਨਾਂ ਨੂੰ ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੈ। ਜਿਨ੍ਹਾਂ ਦੇ ਕੋਲ ਨਿਤਨੇਮ ਹੈ ਉਹਨਾਂ ਦੇ ਸਤਿਗੁਰੂ ਜੀ ਦੀ ਖੁਸ਼ੀ ਹੈ, ਤਾਂ ਹੀ ਉਹ ਨਿਤਨੇਮ ਦੀ ਸੇਵਾ ਨਿਭ ਰਹੀ ਹੈ। ਤੇ ਜਿਨ੍ਹਾਂ ਕੋਲੇ ਨਿਤਨੇਮ ਨਹੀਂ ਉਹਨਾਂ ਤੋਂ ਸਤਿਗੁਰੂ ਜੀ ਨਾਰਾਜ਼ ਨੇ।
ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਤੋਂ ਖੁਸ਼ ਨਹੀਂ। ਹੁਣ ਕਈ ਇੱਥੇ ਕਹਿਣਗੇ ਵੀ ਜੇ ਗੁਰੂ ਨਾਰਾਜ਼ ਹੋ ਜਾਵੇ ਤੇ ਫਿਰ ਫਾਇਦਾ ਕੀ, ਸਤਿਗੁਰੂ ਤਾਂ ਕਿਸੇ ਨਾਲ ਨਾਰਾਜ਼ ਨਹੀਂ ਹੁੰਦਾ। ਹੁੰਦੇ ਨੇ ਸਤਿਗੁਰੂ ਮਹਾਰਾਜ ਨਾਰਾਜ਼, ਕਿਉਂ ਨਹੀਂ ਹੁੰਦੇ? ਰਾਏ ਬਲਵੰਡ ਤੇ ਸੱਤੇ ਡੂਮ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਰਾਜ਼ ਨਹੀਂ ਹੋਏ? ਸੋ ਖਾਲਸਾ ਜੀ, ਮਹਾਰਾਜ ਹੋ ਜਾਂਦੇ ਨੇ। ਮਹਾਰਾਜ ਜਿੰਨਾ ਪਿਆਰ ਆਪਣੇ ਸਿੱਖਾਂ ਨੂੰ ਕਰਦੇ ਨੇ, ਆਪਣੇ ਸੇਵਕਾਂ ਨੂੰ ਕਰਦੇ ਨੇ, ਸਤਿਗੁਰੂ ਮਹਾਰਾਜ ਜੀ ਨਾਰਾਜ਼ ਵੀ ਹੁੰਦੇ ਨੇ, ਸਤਿਗੁਰ ਝਿੜਕਦਾ ਵੀ ਹੈ। ਜਿਵੇਂ ਮਹਾਰਾਜ ਦੀ ਬਾਣੀ ਵਿੱਚ ਪੰਕਤੀ ਆਉਂਦੀ ਹੈ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਸੋ ਮਹਾਰਾਜ ਦੀ ਮੌਜ ਹੈ, ਪਰ ਜਿਹੜੇ ਮਹਾਰਾਜ ਦੀ ਖੁਸ਼ੀ ਚਾਹੁੰਦੇ ਨੇ ਭਾਈ ਆਪਣੇ ਨਿਤਨੇਮ ਪਰਪੱਕ ਕਰੋ। ਸੋ ਇਹ ਭੈਣ ਨੇ ਦੱਸਣਾ ਕੀਤਾ ਕਿ ਜਦੋਂ ਪੁੱਤਰ ਹੋਇਆ ਦੋ ਤਿੰਨ ਮਹੀਨੇ ਬਾਅਦ ਉਹਦੀ ਕੋਈ ਬਾਂਹ ਦੇ ਵਿੱਚ ਗਰੋਥ ਨਹੀਂ ਆਈ, ਪਰ ਮੇਰਾ ਮਨ ਸੀ ਵੀ ਮੈਂ ਠੀਕ ਹੋ ਜਾਵਾਂ। ਮੇਰਾ ਪ੍ਰਸ਼ਨ ਦੇ ਨਾਲ ਪੁੱਤਰ ਹੋਇਆ ਸੀ। ਜਦੋਂ ਮੈਂ ਠੀਕ ਹੋਈ, ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਂ ਦੇਗ ਬਣਾ ਕੇ ਤੇ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸਾਂ ਕੀਤੀਆਂ, ਚੁਪਹਿਰਾ ਸਾਹਿਬ ਕੱਟਣ ਦੀ ਹਾਜ਼ਰੀ ਭਰਨ ਲੱਗ ਪਈ, ਚੁਪਹਿਰਾ ਸਾਹਿਬ ਕਰਨ ਲੱਗ ਪਈ ਕਿ ਮਹਾਰਾਜ ਕਿਰਪਾ ਕਰੋ ਮੇਰੇ ਬੱਚੇ ਦੀ ਬਾਂਹ ਠੀਕ ਹੋ ਜਾਵੇ। ਉਹ ਭੈਣ ਕਹਿੰਦੀ ਵੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਮਹਾਰਾਜ ਦੀ ਰਹਿਮਤ ਹੋਈ, ਅਸੀਂ ਪਹਿਲਾਂ ਵੀ ਅੰਮ੍ਰਿਤਧਾਰੀ ਸਾਂ, ਮੇਰਾ ਪ੍ਰਸ਼ਨ ਹੋਣ ਕਰਕੇ ਮੈਨੂੰ ਦੁਬਾਰਾ ਤੋਂ ਫਿਰ ਅੰਮ੍ਰਿਤ ਛਕਣਾ ਪਿਆ। ਉਦੋਂ ਫਿਰ ਮੈਂ ਅਰਦਾਸ ਬੇਨਤੀ ਪੰਜਾਂ ਸਿੰਘਾਂ ਕੋਲੋਂ ਕਰਵਾਈ। ਸੋ ਖਾਲਸਾ ਜੀ, ਪੰਜਾਂ ਸਿੰਘਾਂ ਦੇ ਵਿੱਚ ਵੱਡੀ ਵੱਡੀ ਕਿਰਪਾ ਹੈ। ਜੇ ਕੋਈ ਕਿਸੇ ਦੇ ਘਰ ਦੁੱਖ ਪਰੇਸ਼ਾਨੀ ਹੈ, ਪੰਜ ਸਿੰਘ ਘਰੇ ਸੱਦੋ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਓ, ਬਸਤਰ ਭੇਟ ਕਰੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਕੋਲੋਂ ਅਰਦਾਸਾਂ ਕਰਾਵੋ, ਮਹਾਰਾਜ ਸੱਚੇ ਪਾਤਸ਼ਾਹ ਤਤਛਣ ਸੁਣਦੇ ਨੇ, ਉਹ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਭੈਣ ਕਹਿੰਦੀ ਵੀ ਉਦੋਂ ਮੈਂ ਪੰਜਾਂ ਸਿੰਘਾਂ ਕੋਲੋਂ ਅਰਦਾਸ ਕਰਵਾਈ, ਬਾਣੀ ਪੜ੍ਹਨੀ ਸ਼ੁਰੂ ਕੀਤੀ। ਅਜੇ ਮੈਨੂੰ ਪੰਜ ਸੱਤ ਦਿਨ ਹੋਏ ਸੀ ਬਾਣੀ ਪੜ੍ਹਦਿਆਂ ਕਿ ਸੁਪਨੇ ਦੇ ਵਿੱਚ ਮੈਨੂੰ ਫੌਜਾਂ ਦੇ ਦਰਸ਼ਨ ਹੁੰਦੇ ਵੀ ਸਾਡੇ ਘਰ ਵਿੱਚ ਨਾ ਕਿੰਨੀਆਂ ਫੌਜਾਂ ਖੜ੍ਹੀਆਂ ਨੇ, ਦਸ ਪੰਦਰਾਂ ਸਿੰਘ ਖੜ੍ਹੇ ਤੇ ਸਾਨੂੰ ਪੁੱਛਦੇ ਨੇ ਵੀ ਤੁਸੀਂ ਇੱਦਾਂ ਕਰੋ, ਇਹਦੇ ਲਾਗੇ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ ਇਹਨੂੰ ਗੋਦੀ ਵਿੱਚ ਲੈ ਕੇ, ਤੇ ਜਿੰਨਾ ਚਿਰ ਪਾਠ ਕਰਨਾ ਉਹਨਾਂ ਚਿਰ ਹੀ ਬਾਂਹ ਨੂੰ ਮਲੀ ਜਾਣਾ, ਮੋਢੇ ਤੋਂ ਲੈ ਕੇ ਹੱਥ ਤੱਕ ਹੱਥ ਫੇਰਦੇ ਰਹਿਣਾ, ਤੇਲ ਨਾਲ ਇਹਦੀ ਮਾਲਿਸ਼ ਕਰਨੀ ਹੈ। ਦੇਖੋ ਖਾਲਸਾ ਜੀ, ਜਿਨ੍ਹਾਂ ਦੀ ਬਾਣੀ ਉੱਤੇ ਸ਼ਰਧਾ ਹੁੰਦੀ ਹੈ, ਸਤਿਗੁਰ ਜੀ ਉਹਨਾਂ ਨੂੰ ਨਿੱਕਾ ਨਿੱਕਾ ਰਾਹ ਵੀ ਦੱਸਦੇ ਤੇ ਵੱਡੇ ਤੋਂ ਵੱਡੀ ਜੁਗਤੀ ਵੀ ਦੱਸਦੇ। ਮਹਾਰਾਜ ਦੀ ਕਿਰਪਾ ਨਾਲ ਜਦੋਂ ਉਹ ਭੈਣ ਕਹਿੰਦੀ ਮੈਨੂੰ ਸੁਪਨਾ ਆਇਆ ਤੇ ਮੈਂ ਐਵੇਂ ਕਰਨਾ ਸ਼ੁਰੂ ਕੀਤਾ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਪਾਠ ਕਰਨਾ ਤੇ ਬੱਚੇ ਦੀ ਮੈਂ ਮੋਢੇ ਤੋਂ ਲੈ ਕੇ ਹੱਥ ਤੱਕ ਬਾਂਹ ਦੀ ਹੌਲੀ ਹੌਲੀ ਮਾਲਿਸ਼ ਨਾਲ ਨਾਲ ਕਰੀ ਜਾਣੀ, ਨਾਲ ਨਾਲ ਪਾਠ ਕਰੀ ਜਾਣਾ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੇਰਾ ਜਿਹੜਾ ਬੱਚਾ ਸੀ ਅੱਧਾ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹ ਅੱਖਾਂ ਖੋਲ੍ਹ ਕੇ ਸੁਣਦਾ ਸੀ। ਉਹ ਐਂ ਲੱਗਦਾ ਸੀ ਵੀ ਪੂਰਾ ਪਾਠ ਸੁਣਦਾ, ਮਗਨ ਰਹਿੰਦਾ ਸੀ। ਤੇ ਮਹਾਰਾਜ ਦੀ ਕਿਰਪਾ ਸਦਕਾ ਐਸੀ ਰਹਿਮਤ ਹੋਈ ਕਿ ਜਿਵੇਂ ਉਹ ਉਹਦੀਆਂ ਉਂਗਲਾਂ ਹਿੱਲਣੀਆਂ ਸ਼ੁਰੂ ਹੋ ਗਈਆਂ ਕੁਝ ਕੁ ਸਮੇਂ ਦੇ ਵਿੱਚ, ਕੁਝ ਕੁ ਦਿਨਾਂ ਦੇ ਵਿੱਚ ਹੱਥ ਦੀਆਂ ਉਂਗਲਾਂ ਹਿੱਲਦੀਆਂ ਸੀ। ਜਦੋਂ ਮੈਂ ਪਹਿਲੀ ਵਾਰ ਉਂਗਲਾਂ ਹਿੱਲੀਆਂ ਦੇਖੀਆਂ, ਮੈਂ ਇੰਨੀ ਬੈਰਾਗ ਦੇ ਵਿੱਚ ਆਈ, ਮੈਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ, ਘਰ ਪਰਿਵਾਰ ਨੂੰ ਦੱਸਿਆ ਵੀ ਮੇਰੇ ਪੁੱਤ ਨੇ ਉਂਗਲਾਂ ਹਿਲਾਈਆਂ ਨੇ। ਤੇ ਸਾਡੀ ਜਿਹੜੀ ਮੇਰੀ ਸੱਸ ਹੈ, ਉਹ ਵੀ ਮਹਾਰਾਜ ਤੇ ਬੜੀ ਪ੍ਰੀਤ ਰੱਖਦੀ, ਪ੍ਰੇਮ ਰੱਖਦੀ। ਉਹਨੇ ਕਿਹਾ ਕਿ ਜੇ ਪੁੱਤ ਇਹ ਮਹਾਰਾਜ ਦੀ ਬਾਣੀ ਨਾਲ ਉਂਗਲਾਂ ਹਿੱਲੀਆਂ ਨੇ, ਇਹਦੀ ਬਾਂਹ ਵੀ ਚੱਲੂਗੀ। ਸੋ ਮਹਾਰਾਜ ਦੀ ਐਸੀ ਕਹਿੰਦੀ ਰਹਿਮਤ ਹੋਈ, ਚੁਪਹਿਰੇ ਸਾਹਿਬ ਮੈਂ ਤੇ ਮੇਰੀ ਸੱਸ ਰਲ ਕੇ ਕੱਟਣ ਲੱਗ ਪਈਆਂ। ਬਾਣੀ ਪੜ੍ਹਨੀ, ਸੁਖਮਨੀ ਸਾਹਿਬ ਦੇ ਦੋ ਦੋ ਕਈ ਵਾਰੀ ਪਾਠ ਇਹਨੂੰ ਗੋਦੀ 'ਚ ਪਾ ਕੇ ਕਰਨੇ, ਕਿਉਂਕਿ ਜਦੋਂ ਪਤਾ ਲੱਗ ਗਿਆ, ਆਸ ਬੱਝ ਗਈ ਵੀ ਐਵੇਂ ਹੀ ਪ੍ਰਾਪਤੀ ਹੋਵੇਗੀ, ਤੇ ਮੈਂ ਦਿਨ ਵਿੱਚ ਦੋ ਪਾਠ ਵੀ ਕਰਨ ਲੱਗ ਪਈ। ਤੇ ਗੁਰੂ ਸਾਹਿਬ ਦੀ ਐਸੀ ਰਹਿਮਤ ਕਿਰਪਾ ਹੋਈ, ਢਾਈ ਕੁ ਮਹੀਨੇ ਹੋਰ ਲੱਗੇ ਸੀ ਮੈਨੂੰ, ਢਾਈਆਂ ਕੁ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਬੱਚਾ ਉਹ ਬਾਂਹ ਨੂੰ ਮੋੜਨ ਵੀ ਲੱਗ ਪਿਆ ਸੀ, ਸਿੱਧੀ ਵੀ ਕਰਨ ਲੱਗ ਪਿਆ ਸੀ। ਜਦੋਂ ਅਸੀਂ ਡਾਕਟਰਾਂ ਦੇ ਕੋਲ ਲੈ ਕੇ ਗਏ ਵੀ ਉਹਦਾ ਕੋਈ ਐਕਸਰਾ ਵਗੈਰਾ ਕਰਾਈਏ ਜਾਂ ਸਕੈਨ ਕਰਾਈਏ, ਤੇ ਡਾਕਟਰ ਕਹਿੰਦੇ ਸੀ ਵੀ ਜਿੱਦਾਂ ਅਸੀਂ ਇਹਦਾ ਕੀਤਾ ਆ ਸਾਰਾ ਟਰੀਟਮੈਂਟ, ਸਾਨੂੰ ਲੱਗਦਾ ਨਹੀਂ ਸੀ ਵੀ ਇਹਦੀਆਂ ਨਸਾਂ ਚੱਲਣਗੀਆਂ, ਕਿਉਂਕਿ ਇਹਦੀਆਂ ਨਸਾਂ ਦੇ ਵਿੱਚ ਉਹ ਗਰੋਥ ਹੀ ਨਹੀਂ ਸੀ, ਬਚਪਨ ਤੋਂ ਸ਼ੁਰੂ ਤੋਂ ਹੀ ਨਹੀਂ ਸੀ ਹੋਈ, ਕਿਉਂਕਿ ਇੱਕ ਬਾਂਹ ਛੋਟੀ ਸੀ, ਇੱਕ ਥੋੜ੍ਹੀ ਵੱਡੀ ਸੀ, ਜਿਵੇਂ ਇੱਕ ਭਰੀ ਸੀ ਮਾਸ ਨਾਲ, ਇੱਕ ਬਹੁਤ ਪਤਲੀ ਸੀ। ਅੱਜ ਵੀ ਉਹ ਭੈਣ ਕਹਿੰਦੀ ਬਾਂਹ ਤੇ ਉਵੇਂ ਹੀ ਆ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕਾਰਜ ਕਰਦਾ, ਹੱਥ ਪੈਰ ਹਿਲਾਉਂਦਾ, ਸਭ ਕੁਝ ਕਰਦਾ, ਖੇਡਦਾ, ਚੀਜ਼ ਫੜ ਵੀ ਲੈਂਦਾ, ਛੱਡ ਵੀ ਦਿੰਦਾ। ਐਡੀ ਕਿਰਪਾ ਸ਼ਹੀਦਾਂ ਸਿੰਘਾਂ ਦੀ ਉਹ ਭੈਣ ਕਹਿੰਦੀ ਸਾਡੇ ਤੇ ਹੋਈ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਮੇਰੇ ਬੱਚੇ ਦੀ ਬਾਂਹ ਠੀਕ ਹੋਈ। ਸੋ ਖਾਲਸਾ ਜੀ, ਕਿਉਂ ਨਹੀਂ ਮਹਾਰਾਜ ਦਿੰਦੇ? ਜਿਹੜੇ ਲੋਕ ਕਹਿੰਦੇ ਸਾਨੂੰ ਮਿਲਦਾ ਨਹੀਂ ਜੀ, ਸਾਨੂੰ ਮਿਲਿਆ ਨਹੀਂ, ਉਹ ਬੰਦੇ ਹੀ ਮੂਰਖ ਨੇ। ਬਾਕੀ ਇੱਕ ਬੇਨਤੀ ਖਾਲਸਾ ਜੀ ਹੋਰ ਕਰਨੀ ਚਾਹੁੰਦਾ ਕਿ ਜਿਵੇਂ ਕੁਛ ਮੈਨੂੰ ਪੁੱਛਦੇ ਨੇ, ਇਹ ਬਾਬਾ ਜੀ ਸਾਡੀ ਪਿਛਲੇ ਹਫ਼ਤੇ ਅਰਦਾਸ ਕਰਾਈ, ਕੋਈ ਫਰਕ ਪਿਆ ਨਹੀਂ। ਦੇਖੋ ਭਾਈ, ਮੈਂ ਤੇ ਅਰਦਾਸ ਕਰਾਉਣ ਵਾਲਾ ਹਾਂ, ਇਹ ਤੇ ਪਰਮੇਸ਼ਰ ਵਾਹਿਗੁਰੂ ਦੇ ਹੱਥ ਹੈ, ਉਹਨਾਂ ਨੇ ਤੁਹਾਡੇ ਤੇ ਕਿਰਪਾ ਕਰਨੀ ਹੈ ਕਿ ਨਹੀਂ ਕਰਨੀ। ਕਿਉਂਕਿ ਕਈਆਂ ਦਾ ਇੱਕ ਨਾਲ ਮੇਰੀ ਗੱਲ ਹੋਈ, ਉਹ ਕਹਿਣ ਲੱਗੇ ਭਾਈ ਸਾਹਿਬ ਜੀ ਸਾਡੇ ਘਰੇ ਬੜੀਆਂ ਫਿਕਰਾਂ, ਬੜੇ ਝੋਰੇ ਨੇ, ਅਸੀਂ ਤੰਗ ਪਰੇਸ਼ਾਨ ਬੜੇ ਹਾਂ, ਕਰਜ਼ਾ ਬਹੁਤ ਹੈ। ਤੇ ਦਾਸ ਨੇ ਉਹਨਾਂ ਨੂੰ ਪੁੱਛਣਾ ਕੀਤਾ ਵੀ ਨਿਤਨੇਮ ਕੋਈ ਕਰਦੇ ਹੋ? ਕਹਿੰਦੇ ਨਹੀਂ, ਬਾਣੀ ਤਾਂ ਨਹੀਂ ਅਸੀਂ ਕੋਈ ਪੜ੍ਹਦੇ, ਨਾ ਸਾਡੇ ਕੋਲ ਪੜ੍ਹੀ ਜਾਂਦੀ ਹੈ। ਤੇ ਫਿਰ ਮੈਨੂੰ ਦੱਸੋ, ਤੁਸੀਂ ਆਪ ਸਾਰੇ ਸਿਆਣੇ ਹੋ, ਜਿਹੜਾ ਬਾਣੀ ਨਹੀਂ ਪੜ੍ਹ ਸਕਦਾ, ਬਾਣੀ ਨਹੀਂ ਜਪ ਸਕਦਾ, ਉਹ ਸੁੱਖ ਸੁੱਖ ਕਿਹੜੇ ਮੂੰਹ ਨਾਲ ਮੰਗਦਾ ਕਿ ਮੈਨੂੰ ਸੁੱਖ ਪ੍ਰਾਪਤ ਹੋਵੇ, ਮੇਰੇ ਘਰੋਂ ਸਾਰੇ ਦੁੱਖ ਦਲਿੱਦਰ ਨਿਕਲ ਜਾਣ, ਕਿਹੜੇ ਮੂੰਹ ਨਾਲ ਮੰਗਦਾ? ਸ਼ਰਮ ਵੀ ਲੋਕਾਂ ਨੂੰ ਨਹੀਂ ਆਉਂਦੀ ਕਿ ਮਹਾਰਾਜ ਦੀ ਬਾਣੀ ਦਾ ਤੇ ਅਸੀਂ ਜਾਪ ਨਹੀਂ ਕਰਦੇ, ਮਹਾਰਾਜ ਨਾਲ ਕਦੀ ਜੁੜਦੇ ਨਹੀਂ ਤੇ ਸੁੱਖ ਭਾਲਦੇ ਫਿਰਦੇ ਹਾਂ। ਫ੍ਰੀ ਦੇ ਵਿੱਚ ਕੁਛ ਨਹੀਂ ਮਿਲਦਾ। ਜੇ ਤੁਸੀਂ ਸੰਸਾਰ ਵਿੱਚ ਵੀ ਫ੍ਰੀ ਕਿਸੇ ਦੁਕਾਨ ਤੇ ਜਾਓਗੇ ਤੇ ਜਾ ਕੇ ਕੋਈ ਚੀਜ਼ ਮੰਗੋਗੇ ਨਾ, ਤੇ ਅਗਲਾ ਦਸ ਗਾਲਾਂ ਕੱਢਦਾ। ਤੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਕੋਈ ਨਾ ਕੋਈ ਭੇਟ ਦੇਣੀ ਪੈਂਦੀ ਹੈ। ਬਾਣੀ ਦਾ ਜਾਪ ਦਿਓ, ਅੰਮ੍ਰਿਤ ਵੇਲਾ ਸਾਂਭੋ, ਅੰਮ੍ਰਿਤ ਵੇਲੇ ਦੀ ਬਾਣੀ ਦਾ ਜਾਪ ਬਖਸ਼ੋ, ਮਹਾਰਾਜ ਕੋਲੋਂ ਇਹ ਅਰਦਾਸਾਂ ਕਰਕੇ ਮੰਗੋ। ਜਿਨ੍ਹਾਂ ਦੇ ਕੋਲੇ ਅੰਮ੍ਰਿਤ ਵੇਲਾ ਆ ਜਾਂਦਾ, ਉਹਨਾਂ ਕੋਲੇ ਸੰਸਾਰ ਦਾ ਹਰ ਇੱਕ ਖਜ਼ਾਨਾ ਆ ਜਾਂਦਾ। ਮਹਾਰਾਜ ਦੀ ਬਾਣੀ ਵਿੱਚ ਸਭੇ ਆਸਰੇ ਨੇ। ਜੇ ਮਹਾਰਾਜ ਦੀ ਬਾਣੀ ਨੂੰ ਵਿਸਾਰੋਗੇ ਤਾਂ ਫਿਰ ਭਾਈ ਕੁਛ ਨਹੀਂ ਬਣ ਸਕਦਾ। ਇੱਦਾਂ ਭੈਣ ਨੇ ਆਪਣੀ ਹੱਡ ਬੀਤੀ ਸੁਣਾਈ। ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਦਾ ਬੱਚਾ ਠੀਕ ਹੋਇਆ, ਬੱਚੇ ਦੀ ਬਾਂਹ ਚੱਲ ਪਈ। ਇਹ ਨਿੱਕੀਆਂ ਨਿੱਕੀਆਂ ਘਟਨਾਵਾਂ ਬੇਸ਼ੱਕ ਲੋਕਾਂ ਨੂੰ ਲੱਗਦੀਆਂ ਹੋਣ ਕਿ ਐਵੇਂ ਬੋਲਦੇ ਨੇ, ਪਰ ਖਾਲਸਾ ਜੀ ਇਹਦੇ ਵਿੱਚ ਵੱਡੀ ਬਖਸ਼ਿਸ਼ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਭਾਵਨਾ ਹੁੰਦੀ ਹੈ, ਉਹਨਾਂ ਨੂੰ ਕੁਝ ਪ੍ਰਾਪਤ ਹੁੰਦਾ ਹੈ, ਦੂਜੇ ਖਾਲੀ ਦੇ ਖਾਲੀ ਰਹਿ ਜਾਂਦੇ।
ਬਾਣੀ ਦਾ ਜਾਪ ਅਭਿਆਸ ਕਰਦੇ ਨੇ, ਉਹਨਾਂ ਨੂੰ ਪਤਾ ਹੈ ਮਹਾਰਾਜ ਕਿੱਡੇ ਦਿਆਲੂ ਨੇ, ਕਿੱਡੇ ਕਿਰਪਾਲੂ ਨੇ। ਖਾਲਸਾ ਜੀ, ਜਿਹੜੇ ਬਾਣੀ ਦਾ ਜਾਪ ਕਰਦੇ ਨੇ ਨਾ, ਅਭਿਆਸ ਕਰਦੇ, ਤੇ ਉਹਨਾਂ ਦੇ ਚਿੱਤ ਵਿੱਚ ਜੇ ਗੱਲ ਹੁੰਦੀ ਹੈ ਸਤਿਗੁਰੂ ਜੀ ਪਹਿਲਾਂ ਪੂਰੀ ਕਰ ਦਿੰਦੇ। ਕਈਆਂ ਦੇ ਮਨ ਵਿੱਚ ਜੇ ਖਿਆਲ ਹੁੰਦਾ ਹੈ ਤੇ ਉਹੋ ਜਿਹੀ ਗੱਲ ਅੱਗੇ ਆ ਜਾਂਦੀ, ਉਹੋ ਜਿਹੀ ਗੱਲ ਉਹਨਾਂ ਨੂੰ ਸੁਣਨ ਨੂੰ ਮਿਲ ਜਾਂਦੀ। ਬੰਦਾ ਸੋਚਦਾ ਜੇ ਮੈਂ ਅੱਜ ਹੀ ਸੋਚਣ ਡਿਆ ਹਾਂ, ਮਹਾਰਾਜ ਨੇ ਆਨਸਰ ਦੇ ਦਿੱਤਾ। ਉਹਨਾਂ ਦੇ ਅੰਗ ਸੰਗ ਸਤਿਗੁਰੂ ਵਰਤਦਾ, ਤਾਂ ਖਾਲਸਾ ਜੀ ਉਹਨਾਂ ਨੂੰ ਜਤਾਉਂਦਾ ਰਹਿੰਦਾ ਕਿ ਭਾਈ ਮੈਂ ਤੁਹਾਡੇ ਨਾਲ ਹਾਂ, ਹੈਰਾਨ ਨਾ ਹੋਵੋ, ਸੋਚੋ ਨਾ, ਚਿੰਤਾ ਨਾ ਕਰੋ, ਕਿਉਂਕਿ ਚਿੰਤਾ ਕਰਨ ਵਾਲਾ ਪਰਮੇਸ਼ਰ ਹੈ ਜਿਹਨੇ ਸਾਨੂੰ ਭੇਜਿਆ। ਨਾ ਅਸੀਂ ਆਪਣੇ ਹੁਕਮ 'ਚ ਆਏ ਹਾਂ, ਨਾ ਅਸੀਂ ਕਿਸੇ ਨੂੰ ਕਿਹਾ ਵੀ ਸਾਨੂੰ ਸਰੀਰ ਸਾਡਾ ਬਣਾ, ਸਾਡੇ ਵਿੱਚ ਰੂਹ ਪਾ, ਸਾਨੂੰ ਧਰਤੀ ਤੇ ਘੱਲ, ਨਾ ਅਸੀਂ ਕਿਹਾ ਵੀ ਸਾਨੂੰ ਫਲਾਣਾ ਮਾਂ ਪਿਓ ਚਾਹੀਦਾ, ਅਸੀਂ ਉਸੇ ਮਾਂ ਪਿਓ ਦੇ ਕੁੱਖੋਂ ਜਨਮ ਲੈਣਾ, ਨਾ ਅਸੀਂ ਕਿਹਾ ਸਾਨੂੰ ਕੋਠੀਆਂ ਕਾਰਿਆਂ ਵਾਲੇ ਘਰ ਭੇਜ, ਨਾ ਕਿਹਾ ਗਰੀਬਾਂ ਦੇ ਘਰ ਭੇਜ। ਘੱਲਣ ਵਾਲਾ, ਕਰਨ ਵਾਲਾ, ਸਭ ਕੁਝ ਕਰਤਾ ਅਕਾਲ ਪੁਰਖ ਵਾਹਿਗੁਰੂ ਹੈ। ਫਿਰ ਸਾਡਾ ਕਾਹਦਾ ਰੋਹਬ ਹੈ? ਜਿਸ ਵਾਹਿਗੁਰੂ ਨੇ ਸਾਨੂੰ ਪੁੱਛੇ ਬਿਨੇ ਸਾਡੇ ਸਰੀਰ ਦੇ ਅੰਗ ਸੋਹਣੇ ਲਾਏ ਨੇ, ਜਿਸ ਵਾਹਿਗੁਰੂ ਨੇ ਸਾਨੂੰ ਪੁੱਛੇ ਬਿਨਾਂ ਸਾਨੂੰ ਮਾਂ ਪਿਓ ਚੰਗੇ ਦਿੱਤੇ ਨੇ, ਜਿਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਪੁੱਛੇ ਬਿਨਾਂ ਸਾਡੇ ਸਾਕ ਸੰਬੰਧੀ ਸਾਨੂੰ ਸਾਰੀਆਂ ਖੁਸ਼ੀਆਂ ਦਿੱਤੀਆਂ, ਫਿਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸੁੱਖ ਨਹੀਂ ਦੇਵੇਗਾ? ਵਾਹਿਗੁਰੂ ਤੁਹਾਨੂੰ ਰਿਜ਼ਕ ਨਹੀਂ ਦੇਵੇਗਾ? ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਹਵਾ, ਪਾਣੀ, ਸਿਰ ਢੱਕਣ ਨੂੰ ਕਈ ਕੁਛ ਦਿੱਤਾ ਹੈ, ਖਾਣ ਪੀਣ ਨੂੰ ਪਾਣੀ ਅੰਨ ਦਿੱਤਾ ਹੈ, ਉਹ ਵਾਹਿਗੁਰੂ ਤੁਹਾਡੇ ਦੁੱਖ ਨਹੀਂ ਦੂਰ ਕਰੇਗਾ? ਖਾਲਸਾ ਜੀ, ਭਰੋਸਾ ਨਹੀਂ ਹੈ ਨਾ ਮਹਾਰਾਜ ਤੇ, ਭਰੋਸਾ ਨਹੀਂ ਹੈ। ਇੱਕ ਦੋ ਟਕੇ ਦਾ ਬੰਦਾ ਜਿਹੜਾ ਕਿਸੇ ਨੂੰ ਕਹਿ ਦੇਵੇ ਫਲਾਣੇ ਥਾਂ ਇੱਕ ਸਿਆਣਾ ਹੈ, ਉਹਨੂੰ ਜਾ ਕੇ ਮਿਲੋ, ਤੇ ਉਹਦੀ ਗੱਲ ਨੂੰ ਸੁੱਟਣ ਨਹੀਂ ਬੰਦੇ ਛੱਡਦੇ, ਸਿੱਟਦੇ ਨਹੀਂ ਉਸ ਬੰਦੇ ਦੀ ਗੱਲ ਨੂੰ, ਉਸੇ ਵੇਲੇ ਉੱਥੇ ਪਹੁੰਚ ਜਾਂਦੇ, ਭਾਵੇਂ ਦੂਰ ਭਾਵੇਂ ਹੋਵੇ, ਭਾਵੇਂ ਕੋਲ ਪੈਸਾ ਵੀ ਨਾ ਹੋਵੇ, ਕਿਸੇ ਕੋਲੋਂ ਪੈਸਾ ਫੜ ਕੇ ਉੱਥੇ ਪਹੁੰਚ ਜਾਂਦੇ। ਤੇ ਜਿਹੜੀ ਸਤਿਗੁਰ ਦੀ ਬਾਣੀ ਸਦਾ ਹੋਕਾ ਦੇ ਰਹੀ ਹੈ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਕਿ ਇਹ ਧੁਰੋਂ ਆਈ ਹੋਈ ਬਾਣੀ ਸਾਰੀਆਂ ਚਿੰਤਾਵਾਂ ਝੋਰਿਆਂ ਨੂੰ ਦੂਰ ਕਰੇਗੀ, ਉਹ ਤੇ ਕੋਈ ਭਰੋਸਾ ਹੀ ਨਹੀਂ ਕਰਦਾ। ਮਹਾਰਾਜ ਦੇ ਬੋਲਾਂ ਤੇ ਕੋਈ ਭਰੋਸਾ ਹੀ ਨਹੀਂ ਕਰਦਾ। ਸੋ ਲੋਕਾਂ ਦੇ ਬੋਲਾਂ ਤੇ ਮਹਾਰਾਜ ਕਹਿੰਦੇ ਜਿਹੜਾ ਬੰਦਾ ਬੰਦੇ ਦੀ ਸੁਣਦਾ, ਪਰਮੇਸ਼ਰ ਦੀ ਨਹੀਂ ਸੁਣਦਾ, ਉਹ ਬੰਦਾ ਮੂਰਖ ਹੈ। ਉਹ ਬੰਦਾ ਇੱਥੇ ਲੋਕ ਵਿੱਚ ਵੀ ਦੁੱਖ ਪਾਉਂਦਾ ਤੇ ਪਰਲੋਕ ਵਿੱਚ ਵੀ ਦੁੱਖ ਪਾਉਂਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਗੁਰਸਿੱਖੀ ਬਖਸ਼ਣ, ਸਾਰਿਆਂ ਨੂੰ ਭਾਈ ਚੜ੍ਹਦੀ ਕਲਾ ਮਹਾਰਾਜ ਬਖਸ਼ਣ, ਦੀਨ ਦੁਨੀ ਦੇ ਪਾਤਸ਼ਾਹ ਸਾਰਿਆਂ ਨੂੰ ਗੁਰਸਿੱਖੀ ਜੀਵਨ ਬਖਸ਼ਣ, ਚੜ੍ਹਦੀਆਂ ਕਲਾ ਮਹਾਰਾਜ ਤੁਹਾਨੂੰ ਰੱਖਣ। ਗੁਰੂ ਸਾਹਿਬ ਦੀ ਬਾਣੀ ਤੋਂ ਬਿਨਾਂ ਹੋਰ ਕੋਈ ਆਸਰਾ ਨਾ ਤੱਕੋ, ਕਿਉਂਕਿ ਮਹਾਰਾਜ ਦੀ ਬਾਣੀ ਤੋਂ ਬਿਨਾਂ ਸਾਰੇ ਆਸਰੇ ਝੂਠੇ ਨੇ, ਫਿੱਕੇ ਨੇ, ਇੱਥੇ ਟੁੱਟ ਜਾਣੇ ਨੇ। ਆਸਰਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਤੱਕੋ, ਮਹਾਰਾਜ ਦੀ ਬਾਣੀ ਦਾ ਤੱਕੋ, ਜਿਹੜੀ ਲੋਕ ਵਿੱਚ ਵੀ ਰੱਖਿਆ ਕਰੇਗੀ ਤੇ ਪਰਲੋਕ ਵਿੱਚ ਵੀ ਨਾਲ ਜਾਵੇਗੀ। ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।